ਗੋਡਿਆਂ ਦੀ ਗਰੀਸ ਰੱਖੀ ਹੋਈ ਹੈ। ਇਹ ਗੋਡਿਆਂ ਦੀ ਗਰੀਸ ਕਹਿੰਦੇ ਵੀ ਗਰੀਸ ਲਾਉਣ ਸਾਰ ਜਿਹੜੇ ਗ- ਜਾਮ ਗੋਡੇ ਹੈਗੇ ਨੇ, ਦੇਖੋ ਤੁਸੀਂ, ਇਹ ਇਸੇ ਤਰੀਕੇ ਨਾਲ ਚਲਾ ਦਿੰਦੇ ਨੇ।
ਬਹੁਤ ਲੋਕਾਂ ਨੇ ਕਿਹਾ ਗੋਡਾ ਪਵਾ ਲਾ, ਤੇਰੇ ਕੋਲ ਪੈਸੇ ਹੈਗੇ ਆ, ਤੇ ਬਸ ਸਮਝ ਲਓ ਵੀ ਭਲਾ ਹੈ ਵੀ ਵਡਿਆਈ ਇਹਨਾਂ ਨੂੰ ਮਿਲਣੀ ਸੀ।
ਜੁਆਇੰਟਸ ਪੇਨ ਹੋ ਗਿਆ, ਬੈਕ ਏਕ ਹੋ ਗਿਆ, ਸ਼ੋਲਡਰ ਪੇਨ ਹੋ ਗਿਆ, ਸ਼ਿਆਟਿਕਾ ਹੋ ਗਿਆ। ਜਿਸ ਕਰਕੇ ਜਿਵੇਂ ਕਿ ਅੱਜ ਕੱਲ੍ਹ ਹੁਣ ਕੋਈ ਘਰੇ ਵਰਕਿੰਗ ਤਾਂ ਹੈ ਨਹੀਂ, ਇੰਨਾ ਵਰਕਲੋਡ ਨਹੀਂ ਹੁੰਦਾ, ਅਸੀਂ ਸਰਵੈਂਟਸ ਪ੍ਰੋਵਾਈਡ ਕਰ ਲੈਂਦੇ ਹਾਂ, ਦੂਜਿਆਂ 'ਤੇ ਡਿਪੈਂਡੈਂਟ ਹੋ ਜਾਂਦੇ ਹਾਂ, ਤਾਂ ਸਾਡੀ ਬਾਡੀ ਦੀ ਪ੍ਰੋਪਰ ਮੂਵਮੈਂਟ ਐਂਡ ਐਕਸਰਸਾਈਜ਼ ਹੋ ਨਹੀਂ ਪਾਉਂਦੀ। ਗੋਡਿਆਂ ਦੀ ਗਰੀਸ ਜਿਹੜੀ ਕਿ ਕਾਫੀ ਇਫੈਕਟਿਵ ਹੈ।
ਇਸ ਤਰ੍ਹਾਂ ਦੇ ਵਿੱਚ ਕੀ ਹੈਗਾ ਜੀ, ਲੋਕ ਕਹਿੰਦੇ ਵੀ ਇਹ ਗੋਡਿਆਂ ਦੀ ਰੇਲ ਬਣਾ ਦਿੰਦੇ ਨੇ ਜਿਹੜੇ ਗਰੀਸ ਲਾ ਕੇ ਜੰਮੇ ਹੋਏ, ਜਿਹੜੇ ਜੰਗ ਲੱਗੇ ਹੋਏ ਗੋਡੇ ਨੇ, ਜਿਹਨੂੰ ਅਸੀਂ ਕਹਿ ਲਈਏ ਕਿ ਚੱਲ ਚੱਲ ਪੈਂਦੇ ਨੇ।
ਉਹ ਸਾਈਕਲ ਦੀ ਜਦੋਂ ਚੈਨ ਸੁੱਕ ਜਾਂਦੀ ਹੈ, ਕਰਦੀ ਨਾ ਕੜਕ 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 ਕਰਦੀ ਹੈ।
ਗੋਡੇ ਵੀ ਸਾਡੇ ਐਂ ਕੜਕ ਕੜਕ ਕਰਦੇ ਨੇ, ਐਂ ਕਰਦੇ ਨੇ।
ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ।
ਗੋਡੇ ਵੀ ਕੜਕ ਕੜਕ ਕਰਦੇ ਆ। ਇਹ ਗਰੀਸ ਲੱਗਣ ਨਾਲ ਗੋਡੇ ਐਂ ਚੱਲ ਪੈਂਦੇ ਨੇ ਮਲਾਈ ਵਾਂਗੂ।
ਜਿਵੇਂ ਇਹਨਾਂ ਨੇ ਟਰੀਟਮੈਂਟ ਕੀਤਾ ਆ, ਜਿਹੜਾ ਸੌ ਪਰਸੈਂਟ ਸੀਗਾ ਨਾ, ਮੈਂ ਤਾਂ ਯਕੀਨ ਨਹੀਂ ਮੰਨਦਾ ਸੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਦੇਖ ਲੈਂਦੇ ਆ, ਡਰਾਮਾ ਜਿਹਾ ਹੀ ਆ, ਆਪਾਂ ਕਿਹੜਾ ਪੈਸੇ ਦੇਣੇ ਆ। ਉਹ ਚਾਲੀ ਪਰਸੈਂਟ ਫਰਕ ਪੈ ਗਿਆ। ਨਹੀਂ, ਆਹ ਗੋਡੇ ਤੇ ਭਾਰ ਨਹੀਂ ਹੁੰਦਾ ਸੀਗਾ ਜਦੋਂ ਮੈਂ ਤੁਰਦਾ ਸੀ ਨਾ, ਮਤਲਬ ਹਾਂ ਹਾਂ, ਲੰਗ ਜਿਹਾ ਮਾਰਦਾ ਸੀਗਾ।
ਹੁਣ ਮਾਰ ਲੱਗ ਗਿਆ? ਤੇ ਹੁਣ ਘਟ ਗਈ ਲੰਗ?
ਹੁਣ ਬਹੁਤ ਜ਼ਿਆਦਾ ਫਰਕ।
ਦਿਖਾਓਗੇ? ਇਹ ਦੇਖੋ ਤੁਸੀਂ, ਅਸੀਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਇਹ ਇੱਥੇ ਆਏ ਸੀ, ਲਓ ਪਹਿਲਾਂ ਇਸ ਤੋਂ ਵੱਧ ਵੱਜਦੀ ਸੀ ਲੰਗ,
ਅੱਜ ਦਾ ਖੜਿਆ ਨਹੀਂ ਜਾਂਦਾ ਸੀ।
ਖੜੇ ਨਹੀਂ ਜਾਂਦਾ ਸੀ। ਗਰੀਸ ਲਾਈ ਹੈ? ਆ ਕਹਿੰਦੇ ਵੀ ਆ ਗਰੀਸ ਲਾਈ ਹੈ।
ਹਾਂ, ਲਾਈ ਜੀ, ਹਾਂਜੀ।
ਕੀ ਹੋਇਆ ਫਰਕ?
ਇਹ ਫਰਕ ਪੈ ਗਿਆ ਥੋੜ੍ਹਾ ਜਿਹਾ ਨਾ, ਵਾਹਵਾ ਫਰਕ ਪੈ ਗਿਆ ਜੀ।
ਕਿੰਨਾ ਕੁ ਫਰਕ ਪੈ ਗਿਆ?
ਹਾਂ, ਵਾਹਵਾ ਪੈ ਗਿਆ ਜੀ, ਆਪਣੇ ਰੁਪਈਏ ਚਾਲੀ ਰੁਪਏ ਫਰਕ ਪੈ ਗਿਆ ਹੁਣੇ।
ਚਾਲੀ ਪੈਸੇ ਇੱਕ ਵਾਰ ਚ ਹੀ?
ਹੋਰ ਕੀ, ਇਹ ਤਾਂ ਗੋਡੇ ਇੱਕ ਗੋਲੀ ਖਾ ਲੈਣ ਹੈਗੀ ਜੀ ਤੇ ਤਿੰਨ ਦਿਨ ਲੋੜ ਹੀ ਨਹੀਂ ਪੈਂਦੀ, ਬਹੁਤ ਵਧੀਆ। ਹਾਂ।
ਤੇ ਸ਼ਾਮ ਨੂੰ ਖਾਣਾ ਖਾਣ ਤੋਂ ਪਹਿਲਾਂ।
ਕੀ ਹੈ ਜੀ, ਕੀ ਹੈ ਜੀ ਇਹ?
ਇਹ ਆਯੁਰਵੈਦਿਕ ਡ੍ਰੌਪ ਹੈ ਸਰ।
ਇਹਦਾ ਕੀ ਕੰਮ ਹੈ ਜੀ?
ਇਹ ਸਰ ਸ਼ੂਗਰ ਨੂੰ ਕੰਟਰੋਲ ਕਰਦੀ ਹੈ, ਪੈਨਕ੍ਰੀਆਸ ਤੇ ਕੰਮ ਕਰਦੀ ਹੈ ਸਰ।
ਮਤਲਬ ਇੱਥੇ
ਹਲਕੀ ਜਿਹੀ ਆਵਾਜ਼ ਆਉਂਦੀ ਸੀ, ਸਟਾਰਟ ਹੀ ਹੈ ਮਤਲਬ ਹਲੇ।
ਅਜੇ ਸਟਾਰਟਿੰਗ ਸਟਾਰਟਿੰਗ ਹੈ।
ਹਾਂ ਹਾਂ ਇਹਨਾਂ ਨੇ ਪੁਆਇੰਟਸ ਦੱਬੇ ਔਰ ਮਾਲਿਸ਼ ਕੀਤੀ।
ਫਿਰ ਕੀ ਹੋਇਆ ਜੀ? ਜੀ ਜੀ ਮਾ- ਮਾਲਿਸ਼ ਕਿਸ ਚੀਜ਼ ਦੀ ਕੀਤੀ ਸੀ?
ਹਾਂ, ਕਾਫੀ ਇਹ ਕਰੀਮ ਲਗਾਈ ਕੋਈ।
ਇਹ ਆਈ ਵਾਲੀ ਜਿਹੜੀ ਆ, ਇਹਦੇ ਚੋਂ ਕੱਢ ਕੇ ਲਾਈ ਸੀ?
ਹਾਂਜੀ ਹਾਂਜੀ।
ਅੱਛਾ, ਤੇ ਕਿੰਨਾ ਕੁ ਫਰਕ ਪਿਆ ਤੁਹਾਨੂੰ ਫਿਰ ਲਗਾਉਣ ਸਾਰੇ ਗਰੀਸ?
ਹਾਲੇ ਫਿਲਹਾਲ ਤਾਂ ਕਾਫੀ ਫਰਕ ਲੱਗ ਰਿਹਾ।
ਤੁਸੀਂ ਮੋਢੇ ਤੇ ਲਵਾਈਏ, ਕਿੰਨਾ ਕੁ ਫਰਕ ਪਿਆ, ਸਹੀ ਸਹੀ ਦੱਸਿਓ।
ਹਾਂਜੀ, ਆਹ ਦੇਖੋ, ਥੋੜੀ ਜਿਹੀ ਪਿੱਛੇ ਜਾਣ ਲੱਗ ਗਈ, ਪਹਿਲਾਂ ਬਿਲਕੁਲ ਨਹੀਂ ਜਾਂਦੀ।
ਬਿਲਕੁਲ ਨਹੀਂ ਸੀ ਜਾਂਦੀ। ਕਿੰਨੇ ਟਾਈਮ ਤੋਂ ਪ੍ਰੋਬਲਮ ਸੀ?
ਹੋ ਗਏ ਪੰਜ ਛੇ ਸਾਲ ਕਾਕੇ, ਗੋਡਿਆਂ ਤੋਂ ਮੈਨੂੰ ਪੰਜ ਛੇ ਸਾਲ ਹੋ ਗਏ।
ਤੱਕ ਆਪਣੇ ਤੁਹਾਡੇ ਸਾਹਮਣੇ ਉਦੋਂ ਤੱਕ ਚਲੇਗੀ।
ਆਹੀ ਗਰੀ- ਤੁਹਾਡੇ ਵੀ ਆਹੀ ਗਰੀਸ ਲਾਈ ਇਹਨਾਂ ਨੇ?
ਹਾਂਜੀ, ਆਹੀ ਲਾਈ ਹੈ ਜੀ।
ਆਹੀ ਗਰੀਸ ਲਾਈ ਹੈ।
ਹਾਂਜੀ, ਆਹੀ ਲਾਈ ਹੈ।
ਕਿੰਨਾ ਕੁ ਫਰਕ ਲੱਗਦਾ ਹੁਣ ਤੁਹਾਨੂੰ ਲੱਗ- ਦਰਦ 'ਚ?
ਨਹੀਂ, ਫਰਕ ਹੈ।
ਫਰਕ ਹੈ।
ਹਾਂ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ haqeeqat TV Punjabi ਦਾ ਕਾਫਲਾ ਹੈ ਜਿਹੜਾ ਰਾਮਗੜੀਆ ਭਵਨ ਪਹੁੰਚਿਆ ਹੈ। ਮਹਾਰਾਜਾ ਜੱਸਾ ਸਿੰਘ ਰਾਮਗੜੀਆ ਦੇ ਤਿੰਨ ਸੌ ਇੱਕਵੇਂ ਜਨਮ ਦਿਹਾੜੇ ਦੇ ਮੌਕੇ ਦੇ ਉੱਤੇ ਅੱਜ ਇੱਕ ਕੈਂਪ ਹੈਗਾ ਜਿਹੜਾ ਇੱਥੇ ਮੋਹਾਲੀ ਦੇ ਰਾਮਗੜੀਆ ਭਵਨ ਫੇਜ਼ ਥ੍ਰੀ ਬੀ ਵਨ ਦੇ ਵਿੱਚ ਲੱਗਿਆ ਹੋਇਆ ਹੈ। ਸੁੱਖ ayurveda ਵੱਲੋਂ ਇਹ ਖਾਸ ਕਰਕੇ ਇੱਕ ਕੈਂਪ ਹੈਗਾ ਜਿਹੜਾ ਉਹ ਰਾਮਗੜੀਆ ਭਵਨ ਦੇ ਵਿੱਚ ਲਗਾਇਆ ਗਿਆ, ਖਾਸ ਕਰਕੇ ਗੋਡਿਆਂ ਮੋਢਿਆਂ ਦਰਦਾਂ ਨੂੰ ਲੈ ਕੇ ਜਿਹੜਾ ਦਿੱਕਤਾਂ ਪਰੇਸ਼ਾਨੀਆਂ ਆਮ ਕਰਕੇ ਸੰਗਤ ਨੂੰ ਆਉਂਦੀਆਂ ਨੇ, ਉਹਨਾਂ ਦਾ ਜਿਹੜਾ ਬਿਹਤਰੀਨ ਅਸੀਂ ਕਹਿ ਲਈਏ ਕਿ ਤਰੀਕੇ ਨਾਲ ਇੱਥੇ ਲੋਕਾਂ ਨੂੰ ਸਮਝਾਇਆ ਜਾ ਰਿਹਾ। ਔਰ ਇੱਕ ਇੱਥੇ ਦੇਖੋ ਤੁਸੀਂ, ਇਹ ਬੜੀ ਅਲੱਗ ਕਿਸਮ ਦੀ ਗੋਡਿਆਂ ਦੀ ਗਰੀਸ ਰੱਖੀ ਹੋਈ ਹੈ। ਇਹ ਗੋਡਿਆਂ ਦੀ ਗਰੀਸ ਕਹਿੰਦੇ ਵੀ ਗਰੀਸ ਲਾਉਣ ਸਾਰ ਜਿਹੜੇ ਜਾਮ ਗੋਡੇ ਹੈਗੇ ਨੇ, ਦੇਖੋ ਤੁਸੀਂ, ਇਹ ਇਸੇ ਤਰੀਕੇ ਨਾਲ ਚਲਾ ਦਿੰਦੇ ਨੇ। ਬਹੁਤ ਸਾਰੇ ਲੋਕਾਂ ਨਾਲ ਅਸੀਂ ਆ ਕੇ ਇੱਥੇ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜਾ ਗੋਡਿਆਂ ਦੀਆਂ ਦਿੱਕਤਾਂ ਪਰੇਸ਼ਾਨੀਆਂ, ਮੋਢੇ ਦੀ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਇਸ ਗਰੀਸ ਦੇ ਜ਼ਰੀਏ। ਇਹਨਾਂ ਦੇ ਗਰੀਸ ਗਰੀਸ ਲਾਈ ਹੈ ਜੀ ਤੁਹਾਡੇ?
ਨਹੀਂ ਨਹੀਂ, ਗਰੀਸ ਅਜੇ ਤੇ ਚੈੱਕ ਕਰਨ ਡਏ ਨੇ ਕਿ ਪੀੜ ਪੀੜ ਹੋਈ ਕਿੱਥੇ ਹੈ।
ਗਰੀਸ ਲਾਈ ਨਹੀਂ, ਚੈੱਕ ਕਰ ਰਹੇ ਨੇ। ਅੱਛਾ, ਪੀੜ ਚ ਹੋ ਰਹੀ ਹੈ?
ਪੀੜ ਹੁੰਦੀ ਹੈ, ਇੱਕਦਮ ਝਟਕਾ ਖਾ ਕੇ ਨਾ ਪੀੜ ਹੁੰਦੀ ਹੈ, ਨਹੀਂ ਪਈ, ਲੱਭਦੀ ਨਹੀਂ ਹੁਣ।
ਅੱਛਾ ਅੱਛਾ, ਜੀ ਜੀ ਜੀ, ਅਸੀਂ ਅੱਛਾ ਲੱਭਦੀ ਨਹੀਂ। ਜੀ ਜੀ। ਸੋ ਅਸੀਂ ਸਾਡੇ ਨਾਲ ਡਾਕਟਰ ਸਾਹਿਬ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਡਾਕਟਰ ਜਸਪ੍ਰੀਤ ਕੌਰ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬਾ, ਇਹ ਕੈਂਪ ਦੀ ਜ਼ਰੂਰਤ ਤੁਹਾਨੂੰ ਖਾਸ ਕਰਕੇ ਗੁਰੂ ਘਰਾਂ ਦੇ ਵਿੱਚ ਤੁਸੀਂ ਲਗਾਉਣੇ ਹੋ, ਆ ਅੱਜ ਰਾਮਗੜੀਆ ਭਵਨ ਦੇ ਵਿੱਚ ਤੁਸੀਂ ਕੈਂਪ ਲਗਾਇਆ, ਕਿਹੋ ਜਿਹੀ ਦਿੱਕਤਾਂ ਪਰੇਸ਼ਾਨੀਆਂ ਲੋਕ ਲੈ ਕੇ ਆ ਰਹੇ ਨੇ ਤੁਹਾਡੇ ਕੋਲ?
ਖਾਸ ਕਰਕੇ ਸਭ ਤੋਂ ਜ਼ਿਆਦਾ ਤਾਂ ਜੋੜਾਂ ਦੇ ਦਰਦ ਦੀ ਆ ਰਹੀ ਹੈ, ਜੋ ਓਲਡ ਏਜਸ 'ਚ ਆ ਰਹੀ ਹੈ।
ਹੂੰ
ਜੁਆਇੰਟਸ ਪੇਨ ਹੋ ਗਿਆ, ਬੈਕ ਏਕ ਹੋ ਗਿਆ, ਸ਼ੋਲਡਰ ਪੇਨ ਹੋ ਗਿਆ, ਸ਼ਿਆਟਿਕਾ ਹੋ ਗਿਆ, ਜਿਸ ਕਰਕੇ ਜਿਵੇਂ ਕਿ ਅੱਜ ਕੱਲ੍ਹ ਹੁਣ ਕੋਈ ਘਰੇ ਵਰਕਿੰਗ ਤਾਂ ਹੈ ਨਹੀਂ, ਇੰਨਾ ਵਰਕਲੋਡ ਨਹੀਂ ਹੁੰਦਾ, ਅਸੀਂ ਸਰਵੈਂਟਸ ਪ੍ਰੋਵਾਈਡ ਕਰ ਲੈਂਦੇ ਹਾਂ, ਦੂਜਿਆਂ 'ਤੇ ਡਿਪੈਂਡੈਂਟ ਹੋ ਜਾਂਦੇ ਹਾਂ, ਤਾਂ ਸਾਡੀ ਬਾਡੀ ਦੀ ਪ੍ਰੋਪਰ ਮੂਵਮੈਂਟ ਐਂਡ ਐਕਸਰਸਾਈਜ਼ ਹੋ ਨਹੀਂ ਪਾਉਂਦੀ, ਜਿਸ ਕਰਕੇ ਅਸੀਂ ਇਹ ਕਰੀਮ ਅਵੇਲੇਬਲ ਕੀਤੀ ਆ। ਇਹ ਪੇਸ਼ੈਂਟਸ ਲਈ ਗੋਡਿਆਂ ਦੀ ਗਰੀਸ ਦੇ ਟਾਈਪ ਹੀ ਹੈਗੀ ਹੈ।
ਜੀ ਜੀ ਜੀ। ਗੋਡਿਆਂ ਦੀ ਗਰੀਸ ਜੀ?
ਹਾਂਜੀ, ਗੋਡਿਆਂ ਦੀ ਗਰੀਸ ਜਿਹੜੀ ਕਿ ਕਾਫੀ ਇਫੈਕਟਿਵ ਹੈ।
ਇਸ ਤਰ੍ਹਾਂ ਦੇ ਵਿੱਚ ਕੀ ਹੈਗਾ ਜੀ, ਲੋਕ ਕਹਿੰਦੇ ਵੀ ਇਹ ਗੋਡਿਆਂ ਦੀ ਰੇਲ ਬਣਾ ਦਿੰਦੇ ਨੇ ਜਿਹੜੇ ਗਰੀਸ ਲਾ ਕੇ ਜੰਮੇ ਹੋਏ, ਜਿਹੜੇ ਜੰਗ ਲੱਗੇ ਹੋਏ ਗੋਡੇ ਨੇ, ਜਿਹਨੂੰ ਅਸੀਂ ਕਹਿ ਲਈਏ ਕਿ ਚੱਲ ਪੈਂਦੇ ਨੇ।
ਇਹਦੇ 'ਚ ਅਸੀਂ ਕੁਛ ਇਨਗਰੀਡੀਐਂਟਸ ਐਡ ਕੀਤੇ ਹੋਏ ਨੇ, ਜਿਵੇਂ ਐਲਮ ਸਤੀਵਾ ਹੈਗਾ ਹੈ ਸਾਡਾ, ਸਿਨੋਨਿਮਮ ਮਿਲਾਨਿਨ ਹੈਗਾ ਹੈ, ਸਿਨੋਨਿਮਮ ਕੈਂਫੋਰਾ ਹੈਗਾ ਹੈ, ਸਿਨੋਨਿਮਮ ਤਾਮਲਾ ਹੈਗਾ ਹੈ। ਇਹ ਇਨਗਰੀਡੀਐਂਟਸ ਅਸੀਂ ਸਾਰੇ ਮਿਕਸਅਪ ਕਰਕੇ ਇਸ ਕਰੀਮ ਨੂੰ ਬਣਾਇਆ ਹੈ। ਇਹ ਹਰ ਇੱਕ ਤਰ੍ਹਾਂ ਦੇ ਜੁਆਇੰਟ ਪੇਨ ਨੂੰ ਰਿਲੀਫ ਦਿੰਦਾ ਹੈ।
ਜੀ ਜੀ। ਚਲੋ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਕਿ ਇਹਨਾਂ ਨੂੰ ਦੂਰ ਘਰੇਲੂ ਨੁਸਖਿਆਂ ਨਾਲ, ਟੋਟਕੇ ਨਾਲ ਕਿਵੇਂ ਕੀਤਾ ਜਾ ਸਕਦਾ ਹੈ। ਇੱਥੇ ਹੁਣੇ-ਹੁਣੇ ਗੋਡਿਆਂ ਦੀ ਗਰੀਸ ਦਾ ਤਜਰਬਾ ਕਰ ਚੁੱਕੇ ਲੋਕ ਵੀ ਸਾਡੇ ਨਾਲ ਬੈਠੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਪਰਮਜੀਤ ਸਿੰਘ।
ਅੱਛਾ, ਕਿੱਥੋਂ ਆਏ ਹੋ?
ਲੁਧਿਆਣੇ ਤੋਂ।
ਲੁਧਿਆਣੇ ਤੋਂ ਆਏ ਹੋ। ਕੀ ਐਕਸਪੀਰੀਅੰਸ ਰਿਹਾ ਗੋਡਿਆਂ ਦੀ ਗਰੀਸ ਦਾ?
ਮੈਨੂੰ ਨਾ ਘੱਟੋ ਘੱਟ ਦਸ ਸਾਲ ਦੀ ਪ੍ਰੋਬਲਮ ਸੀਗੀ।
ਅੱਛਾ ਜੀ।
ਬਹੁਤ ਲੋਕਾਂ ਨੇ ਕਿਹਾ ਗੋਡਾ ਪਵਾ ਲਾ, ਤੇਰੇ ਕੋਲ ਪੈਸੇ ਹੈਗੇ ਆ, ਫਲਾਨੇ ਹੈਗੇ ਨੇ, ਸੋਨਾ ਹੈਗਾ, ਪੈਸਾ ਕੀ ਚੀਜ਼ ਆ।
ਪੈਸੇ ਹੈਗੇ ਨੇ?
ਤੇ ਬਸ ਸਮਝ ਲਓ ਵੀ ਭਲਾ ਹੈ ਵੀ ਵਡਿਆਈ ਇਹਨਾਂ ਨੂੰ ਮਿਲਣੀ ਸੀਗੀ।
ਕੀ ਹੋਇਆ?
ਮੈਂ ਮੇਰਾ ਇਹਨਾਂ ਨੂੰ ਆਪਣੇ ਹਿਸਾਬ ਨਾਲ ਜੋ ਇਹ ਕਰਦੇ ਨੇ, ਜਿਵੇਂ ਇਹਨਾਂ ਨੇ ਟਰੀਟਮੈਂਟ ਕੀਤਾ ਆ, ਜਿਹੜਾ ਸੌ ਪਰਸੈਂਟ ਸੀਗਾ ਨਾ, ਮੈਂ ਤਾਂ ਯਕੀਨ ਨਹੀਂ ਮੰਨਦਾ ਸੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਦੇਖ ਲੈਂਦੇ ਆ, ਡਰਾਮਾ ਜਿਹਾ ਹੀ ਆ, ਆਪਾਂ ਕਿਹੜਾ ਪੈਸੇ ਦੇਣੇ ਆ। ਉਹ ਚਾਲੀ ਪਰਸੈਂਟ ਫਰਕ ਪੈ ਗਿਆ
ਇੱਕ ਵਾਰ 'ਚ ਹੀ।
ਮੇਰੇ ਹਿਸਾਬ ਨਾਲ।
ਤੁਹਾਡੇ ਗਰੀਸ ਲਾਈ ਹੈ?
ਗਰੀਸ, ਹਾਂ ਗਰੀਸ ਲਾਈ ਆ ਤੇ ਉਹ ਮੁੰਡੇ ਨੇ ਮਾਲਸ਼ ਜੀ ਕੀਤੀ ਆ।
ਮਾਲਿਸ਼ ਕੀਤੀ ਹੈ ਗਰੀਸ ਦੀ,
ਹਾਂ, ਇਹ ਸੱਤ ਵਾਰੀ ਕਹਿੰਦਾ, ਮੈਂ ਕਹਿੰਦਾ ਮੇਰੇ ਜੇ ਇਹਨਾਂ ਨੇ ਤਿੰਨ ਵਾਰੀ ਇਹਨਾਂ ਤੋਂ ਮੈਂ ਉਹ ਇਲਾਜ ਕਰਾ ਲਿਆ, ਹਾਂ, ਤੇ ਤਿੰਨ ਵਾਰੀ ਜੇ ਸਮਝ ਲਓ ਡੇਢ ਲੱਖ ਬਚ ਗਿਆ।
ਗਰੀਸ ਲਵਾ ਲਈ। ਅੱਛਾ, ਕੰਮ ਕੀ ਕਰਦੇ ਤੁਸੀਂ ਫਿਲਹਾਲ ਤਾਂ?
ਕੰਮ ਫਰੀ ਆ ਯਾਰ, ਵਿਹਲੇ ਰਿਟਾਇਰ ਆ।
ਫਿਰ ਅੱਛਾ, ਇਹ ਦੱਸੋ ਵੀ ਤੁਹਾਨੂੰ ਪ੍ਰੋਬਲਮ ਕਦੋਂ ਕਿਵੇਂ ਆਈ,
ਹਾਂ, ਨਹੀਂ ਦਸ ਕੁ ਸਾਲ ਹੋ ਗਏ ਨੇ, ਹੁਣ ਪਤਾ ਨਹੀਂ ਕਿਵੇਂ ਸੀ।
ਹੁੰਦਾ ਕੀ ਹੈ,
ਨਹੀਂ ਆਹ ਗੋਡੇ ਤੇ ਭਾਰ ਨਹੀਂ ਆਉਂਦਾ ਸੀਗਾ ਜਦੋਂ ਮੈਂ ਤੁਰਦਾ ਸੀ ਨਾ, ਮਤਲਬ ਹਾਂ ਹਾਂ ਲੰਗ ਜਿਹਾ ਮਾਰਦਾ ਸੀਗਾ।
ਹੁਣ ਆਉਣ ਲੱਗ ਗਿਆ ਤੇ ਹੁਣ ਘਟ ਗਈ ਲੰਗ?
ਹੁਣ ਬਹੁਤ ਜ਼ਿਆਦਾ ਫਰਕ,
ਦਿਖਾਓਗੇ? ਇਹ ਦੇਖੋ ਤੁਸੀਂ, ਅਸੀਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਇਹ ਇੱਥੇ ਆਏ ਸੀ, ਲਓ ਪਹਿਲਾਂ ਇਸ ਤੋਂ ਵੱਧ ਵੱਜਦੀ ਸੀ ਲੰਗ,
ਐਦਾਂ ਖੜਿਆ ਨਹੀਂ ਜਾਂਦਾ ਸੀ, ਐਦਾਂ ਨਹੀਂ ਖੜਿਆ ਜਾਂਦਾ ਸੀ, ਮਤਲਬ ਮੈਂ ਕਿਸੇ ਦਾ ਆਸਰਾ ਲੈਂਦਾ ਸੀਗਾ, ਬਾਂਹ ਫੜਦਾ ਸੀ।
ਖੜੇ ਨਹੀਂ ਜਾਂਦਾ ਸੀ, ਇੰਨੀ ਛੇਤੀ ਅਸਰ।
ਇਹ ਤਾਂ ਹੁਣ ਡਾਕਟਰਾਂ ਨੂੰ ਪਤਾ ਹੋਊਗਾ।
ਅੱਛਾ, ਤੁਸੀਂ ਕਹਿ ਰਹੇ ਸੀ ਇੱਥੇ ਸਾਡੇ ਪ੍ਰਧਾਨ ਜੀ ਨੇ ਜਿਹੜੇ ਰਾਜਵਿੰਦਰ ਸਿੰਘ ਗਿੱਲ ਜੀ ਨਾ, ਜੋ ਜਿਨ੍ਹਾਂ ਦੇ ਜ਼ਰੀਏ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਧਾਰਮਿਕ ਸਮਾਗਮਾਂ ਦੇ ਮੌਕੇ ਤੇ ਕੈਂਪ, ਇਹ ਕੀ ਕਹਿ ਰਹੇ, ਕਿਸ ਤਰ੍ਹਾਂ ਦੇ ਤੁਸੀਂ ਡਾਕਟਰ ਸਾਹਿਬ ਬੁਲਾਏ ਨੇ? ਕਹਿੰਦੇ ਜੀ ਰੇਲ ਬਣਾਤੀ ਗਰੀਸ ਲਾਉਣ ਸਾਰ।
ਦੇਖੋ ਜੀ, ਅਸੀਂ ਨਾ ਸਮਾਜ ਦੇ ਵਿੱਚ ਜਦੋਂ ਕੰਮ ਕਰਦੇ ਹਾਂ, ਗੁਰੂ ਪ੍ਰਧਾਨਗੀ ਮੇਰੇ ਦੇ ਨਾਲ ਨਾਲ ਸੰਗਤ ਮੇਰੇ ਕੋਲੇ ਆਉਂਦੀ ਹੈ ਵੀ ਮੈਂ ਚੰਗੇ ਚੰਗੇ ਵਧੀਆ ਡਾਕਟਰ ਨਾਲ ਕੰਮ ਕੀਤਾ, ਪ੍ਰੈਕਟੀਕਲੀ ਕੰਮ ਕੀਤਾ। ਜਦੋਂ ਮੇਰੇ ਕੋਲੇ ਸੰਗਤ ਆ ਕੇ ਮੈਨੂੰ ਦੱਸਦੀ ਸੀ ਆ ਕੇ ਵੀ ਯਾਰ ਸਾਡੇ ਨਾ ਗੋਡਿਆਂ 'ਚ ਪ੍ਰੋਬਲਮ ਆ, ਮੋਢਿਆਂ 'ਚ ਪ੍ਰੋਬਲਮ ਆ। ਮੈਂ ਮੇਰੀ ਡਾਕਟਰਾਂ ਦੀ ਟੀਮ ਨਾਲ ਬੈਠ ਕੇ ਵਿਚਾਰ ਕੀਤਾ, ਮੇਰੇ ਨਾਲ ਡਾਕਟਰ ਬੈਠੇ ਆ, ਸਾਡੀ ਟੀਮ ਹੈ, ਇਹਨਾਂ ਨੂੰ ਮੈਂ ਆ ਕੇ ਦੱਸਿਆ ਵੀ ਆਹ ਚੀਜ਼ ਕਰਕੇ ਬੱਚਿਆਂ ਨੂੰ ਪ੍ਰੋਬਲਮ ਆ ਰਹੀ ਹੈ, ਮਰੀਜ਼ਾਂ ਨੂੰ, ਆਪਾਂ ਕੋਈ ਇਹੋ ਜਿਹੀ ਚੀਜ਼ ਤਿਆਰ ਕਰੀਏ। ਇਹਨਾਂ ਨੇ ਡਾਕਟਰ, ਨਵੇਂ ਡਾਕਟਰ ਨਵੀਂ ਖੋਜ ਲਿਆਏ, ਇਹ ਇਹਨਾਂ ਨੇ ਵਧੀਆ ਚੀਜ਼ ਬਣਾ ਕੇ ਦਿੱਤੀ। ਮੈਨੂੰ ਕਹਿੰਦੇ ਅੰਕਲ ਆਹ ਲਓ। ਮੈਂ ਇੱਕ ਮਹੀਨਾ ਇਹ ਤੇ ਟਰਾਇਲ ਲੈਂਦਾ ਰਿਹਾ, ਸੰਗਤ ਨੂੰ ਵੰਡਦਾ ਰਿਹਾ।
ਅੱਛਾ, ਮਤਲਬ ਸੰਗਤ ਨੂੰ ਵੰਡਦੇ ਰਹੇ।
ਮੈਂ ਟਰਾਇਲ ਲਿਆ, ਮੈਂ ਗੁਰੂ ਘਰ 'ਚ ਖੜ ਕੇ ਇਹ ਗੱਲ ਕਹਿ ਰਿਹਾ, ਦਾਅਵੇ ਨਾਲ ਕਹਿ ਰਿਹਾ। ਮੈਂ ਟਰਾਇਲ ਲਿਆ, ਟਰਾਇਲ ਲੈ ਕੇ ਮੈਂ ਘਰਾਂ 'ਚ ਵੀ ਲੋਕਾਂ ਦੇ ਜਾ ਕੇ ਲਾਉਂਦੀ ਲਾਈ। ਮੈਨੂੰ ਕਿਹਾ ਯਾਰ ਕੀ ਲਾ ਕੇ ਗਏ, ਇਹ ਬੜਾ ਠੀਕ ਹੋਇਆ, ਹੋਰ ਹੋਇਆ। ਮੈਂ ਪ੍ਰੈਕਟੀਕਲੀ ਫਿਰ ਮੈਂ ਡਾਕਟਰ ਸਾਹਿਬ ਨੂੰ ਕਹਾਂ ਵੀ ਇਹਨੂੰ ਪੂਰੀ ਵੱਧ ਤਿਆਰ ਕਰੋ, ਆਪਾਂ ਕੈਂਪ ਲਾਈਏ। ਇਹ ਤਾਂ ਫਰੂਕੀ ਸਾਹਿਬ ਇਦਾਂ ਕੰਮ ਕਰਦੀ ਹੈ ਜਿਵੇਂ ਸਾਈਕਲ, ਸਾਈਕਲ ਦੇਖਿਆ ਤੁਸੀਂ ਚਲਾਏ ਵੀ ਹੋਣੇ ਆ, ਬਜ਼ੁਰਗਾਂ ਨੇ ਵੀ ਚਲਾਏ ਆ। ਉਹ ਸਾਈਕਲ ਦੀ ਜਦੋਂ ਚੈਨ ਸੁੱਕ ਜਾਂਦੀ ਹੈ, ਕਰਦੀ ਨਾ ਕੜਕ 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 ਕਰਦੀ ਹੈ,
ਗੋਡੇ ਵੀ ਸਾਡੇ ਐਂ ਕੜਕ ਕੜਕ ਕਰਦੇ ਨੇ, ਐਂ ਕਰਦੇ ਨੇ।
ਬਿਲਕੁਲ ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ।
ਗੋਡੇ ਵੀ ਕੜਕ ਕੜਕ ਕਰਦੇ ਆ। ਇਹ ਗਰੀਸ ਲੱਗਣ ਨਾਲ ਗੋਡੇ ਐਂ ਚੱਲ ਪੈਂਦੇ ਨੇ ਮਲਾਈ ਵਾਂਗੂ, ਇੰਨਾ ਵਧੀਆ ਰਿਜ਼ਲਟ ਆ ਰਿਹਾ।
ਇਹ ਤਾਂ ਕਹਿ ਰਹੇ ਨੇ, ਮਤਲਬ ਇਹ ਤਾਂ ਨਹੀਂ ਹੈਗਾ ਵੀ ਕੋਈ ਕਿਸੇ ਤਰ੍ਹਾਂ ਦਾ ਕੋਈ ਤੁਸੀਂ ਇਹਦੇ 'ਚ ਬਹੁਤ ਤੇਜ਼ ਦਵਾਈ ਪਾਤੀ ਹੋਵੇ।
ਮੈਂ ਕਹਿੰਦਾ ਜਿੱਥੋਂ ਮਰਜ਼ੀ ਟੈਸਟ ਕਰਾ ਲਓ, ਟੈਸਟ ਕਰਨ ਦੇ ਵੀ ਪੈਸੇ ਦੇਊਂਗਾ, ਹੋਰ ਦੱਸੋ।
ਰੂਹ ਖੁਸ਼ ਕਰ ਦਿੱਤੀ ਆ, ਸਹੀ ਗੱਲ ਹੈ।
ਇਦੋਂ ਵੱਧ ਹੋਰ ਕੀ ਗਾਰੰਟੀ ਦੇ ਸਕਦੇ? ਟੈਸਟ ਕਰਾਓ, ਟੈਸਟ ਜਿੰਨੇ ਇਹਨੂੰ ਟੈਸਟ ਕਰਾ ਲਓ।
ਨਹੀਂ ਨਹੀਂ ਯਾਰ, ਮੇਰਾ ਮਨ ਕਹਿ ਰਿਹਾ ਆ ਇਹ।
ਨਹੀਂ, ਆਪਾਂ ਤਾਂ ਇਹ
ਤੁਸੀਂ ਕਹਿ ਰਹੇ ਸੀ ਲੁਧਿਆਣੇ ਵੀ ਕੈਂਪ ਲਵਾਉਣਾ ਫਿਰ ਪ੍ਰਧਾਨ ਜੀ ਯਾਰ।
ਹਾਂਜੀ, ਅਸੀਂ ਮਤਲਬ ਇਹਨਾਂ ਨੂੰ ਟਾਈਮ ਦਿੱਤਾ ਹੈ, ਐਡਰੈਸ ਦਿੱਤਾ ਆ। ਉੱਥੇ ਮਤਲਬ ਘੱਟੋ ਘੱਟ ਇਹਨਾਂ ਦੇ ਸੱਤ ਅੱਠ ਕੈਂਪ ਲਵਾਵਾਂਗੇ ਅਸੀਂ, ਬਾਕੀ ਦੁਨੀਆ ਦਾ ਵੀ ਭਲਾ ਹੋ ਜਾਊਗਾ।
ਅੱਛਾ ਅੱਛਾ ਅੱਛਾ। ਜੀ ਜੀ।
ਧੰਨਵਾਦ ਪ੍ਰਧਾਨ ਜੀ, ਸ਼ੁਕਰੀਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਐਦਾਂ ਹੀ ਫਰੂਕੀ ਸਾਹਿਬ, ਮੈਨੂੰ ਸੰਗਤ ਦਾ ਬੜਾ ਪਿਆਰ ਮਿਲਦਾ, ਬੜਾ ਸਤਿਕਾਰ ਮਿਲਦਾ। ਮੈਂ ਤਾਂ ਖੁਦ ਹੈਰਾਨ ਆ, ਮੈਨੂੰ ਆਪ ਮੇਰੀ ਸਮਝ ਤੋਂ ਬਾਹਰ ਹੋਇਆ ਵੀ ਉਹ ਇਹ ਕੀ ਹੋਇਆ। ਡਾਕਟਰਾਂ ਨੇ ਬੜੀ ਮਿਹਨਤ ਨਾਲ ਇਹ ਚੀਜ਼ ਤਿਆਰ ਕਰੀ ਹੈ, ਮੈਂ ਤਾਂ ਵੰਡ ਰਿਹਾ ਸੰਗਤ ਨੂੰ, ਮੈਂ ਕਿਹੜਾ ਕੋਈ ਉਹ ਨਾ ਨਾ ਕੋਈ ਪੈਸਾ ਨਹੀਂ।
ਕੋਈ ਪੈਸਾ ਨਹੀਂ ਲੈ ਰਹੇ?
ਦੇਖ ਲਓ, ਤੁਸੀਂ ਦੇਖ ਹੀ ਰਹੇ ਹੋ। ਆਹ ਸੰਗਤ ਦੋਸਤੋ ਤੁਹਾਡੇ ਦੇਖੋ ਜੀ, ਆਹ ਸੰਗਤ ਬੈਠੀ ਹੈ, ਇਹਨਾਂ ਨੂੰ ਪੁੱਛੋ ਤੁਹਾਡੇ ਕੋਈ ਪੈਸਾ ਲਿਆ?
ਕੋਈ ਨਹੀਂ, ਇਹ ਇਹ ਦੇਖੋ ਪੁੰਨ ਬਹੁਤ ਵੱਡੀ ਚੀਜ਼ ਆ। ਨਾ ਇੱਕ ਰੁਪਈਆ ਨਹੀਂ ਲਿਆ ਹੈਗਾ। ਦੇਖੋ ਜੀ, ਇਹ ਇਹਨਾਂ ਨੇ ਪੁੰਨ ਖੱਟਿਆ ਆ। ਦੇਖੋ, ਕਿਸੇ ਦੀ ਸੀਸ ਲੈਣੀ ਬਹੁਤ ਵੱਡੀ ਗੱਲ ਹੁੰਦੀ ਹੈ।
ਇੱਥੇ ਹੋਰ ਮਰੀਜ਼ ਬਹੁਤ ਬੈਠੇ, ਪੁੱਛ ਲਓ ਕਿਸੇ ਤੇ ਵੀ ਕਿਸੇ ਤੋਂ ਪੈਸਾ ਲਿਆ ਹੋਵੇ ਨਾ, ਫ੍ਰੀ ਸੇਵਾ।
ਪੈਸਿਆਂ ਦਾ ਕੀ ਹੈ ਮਤਲਬ? ਨਹੀਂ, ਬਿਲਕੁਲ ਫ੍ਰੀ ਕੀਤਾ ਜੀ, ਬਿਲਕੁਲ ਫ੍ਰੀ ਕੀਤਾ।
ਹਾਂ, ਫ੍ਰੀ ਸੇਵਾ।
ਬਹੁਤ ਬਹੁਤ ਸ਼ੁਕਰੀਆ ਜੀ ਪ੍ਰਧਾਨ ਜੀ ਤੁਹਾਡਾ ਵੀ ਸਾਰਿਆਂ ਦੀ ਗੱਲਬਾਤ ਕਰਨ ਦੇ ਲਈ।
ਧੰਨਵਾਦ ਸਰ ਜੀ।
ਸੋ ਇੱਕ ਹੋਰ ਬਾਪੂ ਜੀ ਨੇ ਸਾਡੇ ਨਾਲ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੈਂ ਦਰਸ਼ਨ ਸਿੰਘ ਨਾਮ।
ਦਰਸ਼ਨ ਸਿੰਘ। ਕਿੱਥੋਂ ਆਏ ਹੋ?
ਮੈਂ ਤਾਂ ਇੱਥੇ ਹੀ ਰਹਿੰਦਾ ਗੁਰਦੁਆਰਾ ਸਾਹਿਬ ਜੀ।
ਅੱਛਾ, ਗੁਰਦੁਆਰਾ ਸਾਹਿਬ 'ਚ ਰਹਿੰਦੇ ਹੋ। ਕੀ ਪ੍ਰੋਬਲਮ ਹੈ?
ਇਹ ਗੋਡੇ ਨੂੰ ਦਰਦ ਜੀ।
ਚੌਂਕੜਾ ਤੁਹਾਡੀ ਚੌਂਕੜਾ ਵੱਜਦਾ ਹੋਊਗਾ ਨਾ?
ਹਾਂ, ਨਹੀਂ ਚੌਂਕੜਾ ਤਾਂ ਇੰਨਾ ਬਈ ਚੌਂਕੜਾ ਮਾਰਦੇ ਨਹੀਂ ਨਾ ਬਈ, ਥੋੜ੍ਹਾ ਦੂਰ ਹੀ ਰਹਿੰਦਾ।
ਅੱਛਾ, ਗਰੀਸ ਲਾਈ ਹੈ? ਆ ਕਹਿੰਦੇ ਵੀ ਆ ਗਰੀਸ ਲਾਈ ਹੈ।
ਹਾਂ ਲਾਈ ਜੀ, ਹਾਂਜੀ।
ਕੀ ਹੋਇਆ ਫਰਕ?
ਇਹ ਫਰਕ ਪੈ ਗਿਆ ਥੋੜ੍ਹਾ ਜਿਹਾ ਨਾ, ਵਾਹਵਾ ਫਰਕ ਪੈ ਗਿਆ ਜੀ।
ਕਿੰਨਾ ਕੁ ਫਰਕ ਪੈ ਗਿਆ? ਵਾਹਵਾ ਫਰਕ ਪੈ ਗਿਆ। ਇਸ ਤਰ੍ਹਾਂ ਕਿੰਨਾ ਕੁ ਫਰਕ ਪਿਆ?
ਬਸ ਠੀਕ ਹੈ ਬਸ।
ਕੀ ਕੀਤਾ ਇਹਨਾਂ ਨੇ?
ਇਹ ਇਹਨਾਂ ਮਲੈਸ਼ ਕੀਤੀ, ਉਹ ਲਾਈ ਮਸ਼ੀਨ ਜੀ ਲਾਈ ਇਹਨਾਂ,
ਕਿਹੜੀ? ਅੱਛਾ, ਮਸ਼ੀਨ ਜੀ ਲਾਈ। ਤੇ ਆਹ ਇਹ ਇਹ ਕਹਿੰਦੇ ਵੀ ਗੋਡਿਆਂ ਦੀ ਗਰੀਸ ਬਣਾਈ ਹੋਈ ਆ, ਗੋਡੇ ਚੱਲ ਪੈਂਦੇ ਨੇ।
ਇਹ ਵੀ ਲਾਈ ਹੈ। ਆਖਰ ਬਸ ਇਹ ਗੋਡਾ ਹੀ ਪੀੜ ਹੁੰਦਾ, ਹੋਰ ਕੁਛ ਨਹੀਂ ਜੀ।
ਤੁਹਾਨੂੰ ਕੀ ਪ੍ਰੋਬਲਮ ਹੈ?
ਹੋਰ ਬਸ ਇਕੱਲਾ ਹੋਰ।
ਅੱਛਾ, ਗੋਡਾ ਪੀੜ ਹੁੰਦਾ। ਕਿੰਨਾ ਕੁ ਫਰਕ ਪਿਆ?
ਹਾਂ, ਵਾਹਵਾ ਪੈ ਗਿਆ ਜੀ, ਆਪਣੇ ਰੁਪਈਏ ਚਾਲੀ ਰੁਪਏ ਫਰਕ ਪੈ ਗਿਆ ਹੁਣੇ ਮੈਂ।
ਚਾਲੀ ਪੈਸੇ ਇੱਕ ਵਾਰ ਚ ਹੀ?
ਹੋਰ ਕੀ, ਇਹ ਤਾਂ ਗੋਡੇ ਇੱਕ ਗੋਲੀ ਖਾ ਲਾਂ ਨਿੱਕੀ ਜੀ ਤੇ ਤਿੰਨ ਦਿਨ ਲੋੜ ਹੀ ਨਹੀਂ ਪੈਂਦੀ। ਬਹੁਤ ਵਧੀਆ। ਹਾਂ ਹਾਂ ਹਾਂਜੀ।
ਜੀ ਜੀ ਜੀ
ਨਹੀਂ ਮਤਲਬ ਵੈਸੇ ਇਹਦੇ ਨਾਲ ਬਹੁਤ ਫਰਕ ਪਿਆ ਮੈਨੂੰ ਜੀ।
ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ। ਜੀ ਜੀ ਜੀ। ਸੋ ਸਾਡੇ ਨਾਲ ਇੱਕ ਹੋਰ ਸਰਦਾਰ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਜੀ। ਜਸਪਾਲ ਸਿੰਘ।
ਅੱਛਾ, ਤੁਸੀਂ ਕਿੱਥੋਂ?
ਮੈਂ ਇੱਥੇ ਮੈਨੇਜਰ ਹਾਂ ਜੀ।
ਅੱਛਾ, ਇੱਥੇ ਮੈਨੇਜਰ ਹੋ। ਜਸਪਾਲ ਜੀ, ਕੀ ਪ੍ਰੋਬਲਮ ਲੈ ਕੇ ਆਏ ਸੀ ਤੁਸੀਂ ਇਹਨਾਂ ਕੋਲ, ਪ੍ਰਧਾਨ ਜੀ ਕੋਲ, ਡਾਕਟਰ ਸਾਹਿਬ ਕੋਲ?
ਮੈਂ ਲੈਫਟ ਸਾਈਡ ਦਾ ਜਿਹੜਾ ਪੈਰ ਦਾ ਗੋਡਾ ਹੈ ਨਾ, ਇਹ ਪੇਨ ਕਰਦਾ ਸੀਗਾ ਜਦੋਂ ਜਦੋਂ ਫੋਲਡ ਕਰਦੇ ਹਾਂ।
ਕਰਦਾ ਸੀ? ਅੱਛਾ, ਕਰਦਾ।
ਹਾਂ, ਤੇ ਫਿਰ ਮੈਂ ਇਹਨਾਂ ਕੋਲ ਅੱਜ ਆਇਆ ਤੇ ਇਹਨਾਂ ਨੇ ਇਹਦੀ ਇੱਕ ਮਾਲਿਸ਼ ਮੁਲਿਸ਼ ਕੀਤੀ ਆ, ਉਹਦੇ ਨਾਲ ਮੈਨੂੰ ਕਾਫੀ ਫਰਕ ਪੈ ਗਿਆ।
ਹੂੰ, ਮਤਲਬ ਇੱਕ ਮਾਲਿਸ਼ ਨਾਲ ਹੀ?
ਹਾਂਜੀ ਹਾਂਜੀ।
ਕੀ ਕੀ ਦਿੱਤਾ, ਕੀ ਲੈ ਆਏ ਸੀ ਜੀ ਇਹਨਾਂ ਨੇ?
ਗਰੀਸ ਲਾਇਆ ਜੀ, ਚਿੱਟਾ ਗਰੀਸ ਹੈ ਜਿਹੜਾ ਤੁਹਾਨੂੰ ਦੇਖ ਰਹੇ ਹੋ, ਉਹ ਚਿੱਟਾ ਗਰੀਸ ਆਹੀ ਲਾਈ ਹੈ, ਆਹ ਲਾਇਆ।
ਸੋ ਆ ਆਹੀ ਚੀਜ਼ ਲਾਈ ਸੀ ਜੀ? ਆਹੀ ਚੀਜ਼ ਲਾਈ ਸੀ?
ਆਹੀ ਆਹੀ ਬਸ ਇੱਕ ਮਸਾਜ ਜਿਵੇਂ ਹੱਥ ਤੇ ਮਲ ਕੇ ਉੱਤੇ ਮਲ ਦਿੱਤੀ।
ਕਿੰਨੀ ਕੁ ਲਾਈ ਸੀ ਇਹ? ਅੱਛਾ, ਤੇ ਕਿੰਨਾ ਕੁ ਫਰਕ ਮੰਨਦੇ ਹੋ ਤੁਸੀਂ?
ਹਾਂਜੀ, ਇੰਨਾ ਹੀ ਕੋਈ। ਅਜੇ ਤੇ ਫਰਕ ਪੈਣਾ ਸ਼ੁਰੂ ਹੋਇਆ, ਮੈਂ ਇਹ ਨਹੀਂ ਕਹਿ ਸਕਦਾ ਅੱਜ ਤੇ ਹੁਣ ਬਾਕੀ ਅੱਗੇ ਟ੍ਰੀਟਮੈਂਟ ਕਰਾਂਗੇ।
ਫਰਕ ਪੈਣਾ ਸ਼ੁਰੂ ਹੋ ਗਿਆ।
ਗੋਡਾ ਮੁੜਦਾ ਨਹੀਂ ਸੀ ਇਹਨਾਂ ਦਾ, ਇਹਨਾਂ ਦਾ ਗੋਡਾ ਮੁੜਦਾ ਨਹੀਂ, ਫੋਲਡ ਨਹੀਂ ਹੁੰਦਾ ਨਾ, ਹੁਣ ਫੋਲਡ ਫੋਲਡ ਹੋਣ ਲੱਗ ਗਿਆ।
ਹਾਂਜੀ, ਹੁਣ ਮੁੜਦਾ? ਅੱਛਾ ਜੀ, ਆਹ ਦੇਖੋ ਤੁਸੀਂ ਇਹ ਕਹਿ ਰਹੇ ਸੀ ਕਿ ਜਿਹੜਾ ਇਹਨਾਂ ਦਾ ਗੋਡਾ ਹੈਗਾ ਇਹ ਪਹਿਲਾਂ ਮੁੜਦਾ ਨਹੀਂ ਸੀ, ਮੋੜ ਕੇ ਦਿਖਾਇਓ ਜੀ ਜ਼ਰਾ ਇੱਕ ਵਾਰ।
ਇਹ ਨਹੀਂ ਮੋੜ ਜਾਂਦਾ, ਜਦੋਂ ਖੋਲ੍ਹਦੇ ਆ ਨਾ ਉਦੋਂ ਪੇਨ ਹੁੰਦੇ ਸੀ।
ਹੁੰਦੀ ਸੀ, ਹੁਣ ਹੁਣ ਪੇਨ ਨਹੀਂ ਹੈ?
ਇਸ ਟਾਈਮ ਨਹੀਂ ਹੈਗੀ, ਇਸ ਟਾਈਮ ਦਵਾਈ ਦਾ ਅਸਰ ਹੈਗਾ। ਹਾਂ, ਠੀਕ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਤਸਵੀਰਾਂ ਨੇ ਅਸੀਂ ਜਿਹੜੇ ਤੁਹਾਨੂੰ ਇਸ ਵੇਲੇ ਦਿਖਾ ਰਹੇ ਹਾਂ। ਬਾਪੂ ਜੀ, ਜਿਹੜੇ ਲੋਕ ਇਸ ਵੇਲੇ ਤੁਹਾਡੀ ਉਮਰ ਦੇ ਨੇ ਆਪਰੇਸ਼ਨ ਕਰਵਾ ਰਹੇ, ਕਹਿੰਦੇ ਵੀ ਆਪਰੇਸ਼ਨ ਕਰਵਾ ਲਓ,
ਨਹੀਂ ਜੀ, ਆਪਰੇਸ਼ਨ ਦੀ ਲੋੜ ਨਹੀਂ ਹੈ, ਇਹ ਤਾਂ ਦਵਾਈ ਨਾਲ ਹੀ ਵਧੀਆ ਹੋ ਜਾਣਾ ਕੰਮ।
ਇਹਦੇ ਨਾਲ ਗਰੀਸ ਨਾਲ ਹੀ ਵਧੀਆ ਹੋ ਜਾਣਾ?
ਹਾਂ, ਵਧੀਆ ਬਣ ਜਾਣਾ ਕੰਮ ਆਪਣਾ ਤੇ।
ਇਹਦੇ ਨਾਲ ਤੁਹਾਨੂੰ ਲੱਗਦਾ ਹੈ?
ਹਾਂਜੀ, ਫਰਕ ਪੈ ਗਿਆ ਜੀ, ਹਾਂਜੀ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਇਸ ਵੇਲੇ ਦਿਖਾ ਰਹੇ ਹਾਂ, ਨਾ ਸਿਰਫ ਗੋਡਿਆਂ ਮੋਢਿਆਂ ਦੀ, ਸਗੋਂ ਜਿਹੜੀ ਇਹ ਦੇਖੋ ਤੁਸੀਂ ਇਹ ਅਲੱਗ-ਅਲੱਗ ਤਰ੍ਹਾਂ ਦੀ ਜਿਹੜੀ ਡਾਕਟਰ ਜਸਵਿੰਦਰ ਜੀ ਹੋਰਾਂ ਨੇ ਆਪਣੇ ਨੁਸਖੇ ਫਾਰਮੂਲੇ ਜਿਹੜੇ ਬਣਾਏ ਹੋਏ ਨੇ। ਸਾਡੇ ਨਾਲ ਰਾਣੀ ਮੈਮ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਮੈਮ, ਕਿੱਦਾਂ ਦੇ ਜਿਹੜੀ ਸੰਗਤ ਹੈ ਇੱਥੇ ਤੁਹਾਡੇ ਕੋਲ ਆ ਰਹੀ ਹੈ? ਤੁਸੀਂ ਸਵੇਰ ਤੋਂ ਹੀ ਬੈਠੇ ਹੋ, ਅੱਜ ਇੱਥੇ ਫ੍ਰੀ ਕੈਂਪ ਲੱਗਿਆ ਹੋਇਆ ਸੁੱਖ ayurveda ਦਾ, ਤੇ ਕੀ ਪ੍ਰੋਬਲਮ ਲੈ ਕੇ ਆਂਦੀ ਹੈ ਸੰਗਤ, ਕੀ ਪ੍ਰੋਬਲਮ ਲੈ ਕੇ ਆਈ ਹੈ ਔਰ ਕਿਵੇਂ ਕੀ ਕੀਤਾ? ਗਰੀਸ ਦਾ ਬੜਾ ਵੱਡਾ ਦਾਅਵਾ ਹੈਗਾ ਡਾਕਟਰ ਸਾਹਿਬਾ ਦਾ।
ਹਾਂਜੀ ਸਰ, ਅੱਜ ਸਵੇਰ ਤੋਂ ਮੈਂ ਦੇਖ ਰਹੀ ਹਾਂ ਕਿ ਜਿੰਨੇ ਵੀ ਸੰਗਤ ਆ ਰਹੀ ਹੈ ਸਾਡੇ ਕੋਲ ਪ੍ਰੋਬਲਮ ਆਪਣੇ ਗੋਡਿਆਂ ਦੀ ਲੈ ਕੇ ਆ ਰਹੇ ਜ਼ਿਆਦਾਤਰ। ਸ਼ੂਗਰ ਦੇ ਸਾਡੇ ਕੋਲ ਪੇਸ਼ੈਂਟ ਥੋੜ੍ਹੇ ਘੱਟ ਨੇ, ਪਰ ਜੁਆਇੰਟ ਪੇਨ ਦੇ ਅਸੀਂ ਅੱਜ ਜਿਹੜੀ ਗਰੀਸ ਦੀ ਮਾਲਿਸ਼ ਕਰਵਾਈ ਹੈ, ਥੈਰੇਪੀ ਦਿੱਤੀ ਹੈ, ਪੇਸ਼ੈਂਟ ਨੂੰ ਬਹੁਤ ਰਿਜ਼ਲਟ ਮਿਲਿਆ। ਚਾਲੀ ਤੋਂ ਪੰਜਾਹ ਪਰਸੈਂਟ ਪੇਸ਼ੈਂਟ ਨੇ ਸਾਨੂੰ ਹੁਣੇ ਦੱਸਿਆ, ਕਹਿੰਦੇ ਸਾਨੂੰ ਇੰਨੀ ਛੇਤੀ ਰਿਜ਼ਲਟ ਮਿਲ ਗਿਆ। ਤੇ ਉਹਨਾਂ ਨੇ ਕਈ ਪੇਸ਼ੈਂਟ ਹੋਰਾਂ ਨੂੰ ਵੀ ਦੱਸਿਆ, ਉਹ ਵੀ ਕਰਾ ਕੇ ਗਏ, ਉਹਨਾਂ ਨੇ ਵੀ ਗੱਲਬਾਤ ਕੀਤੀ ਹੈ ਤੇ ਸਾਡੀ ਗਰੀਸ ਦਾ ਰਿਜ਼ਲਟ ਬਹੁਤ ਵਧੀਆ ਆ ਰਿਹਾ ਸਰ। ਤੇ ਮੈਂ ਇਹੀ ਕਹਿੰਦੀ ਹਾਂ ਸਾਰਿਆਂ ਨੂੰ ਕਿ ਤੁਸੀਂ ਇੱਕ ਵਾਰੀ ਥੈਰੇਪੀ ਕਰਵਾਓ ਤੇ ਆਪਣੇ ਗੋਡਿਆਂ ਦੀ ਗਰੀਸ ਨੂੰ ਹੈ ਦੁਬਾਰਾ ਲੁਬਰੀਕੇਟ ਕਰਾਓ ਤੇ ਗੋਡੇ ਤੁਹਾਡੇ ਚਾਲੂ ਹੋਣ, ਤੁਸੀਂ ਚੰਗੀ ਤਰ੍ਹਾਂ ਤੁਰ ਸਕੋ, ਆਪਣਾ ਕੰਮ ਕਰ ਸਕੋ ਸਰ।
ਅੱਛਾ, ਇੱਕ ਮੈਡਮ ਡ੍ਰੌਪ ਵੀ ਤੁਹਾਡੇ ਕੋਲ ਬੜੇ ਲੈ ਕੇ ਜਾ ਰਹੇ ਨੇ ਇਹ ਲੋਕ, ਇਹ ਕੀ ਡ੍ਰੌਪ ਹੈਗੇ ਨੇ, ਕੀ ਹੈਗਾ ਜੀ?
ਇਹ ਸਰ ਸ਼ੂਗਰ ਦੇ ਡ੍ਰੌਪ ਨੇ, ਇਹ ਆਯੁਰਵੈਦਿਕ ਮੈਡੀਸਨ ਹੈ, ਇਹਦੇ ਨਾਲ ਕੋਈ ਸਾਈਡ ਇਫੈਕਟ ਵੀ ਨਹੀਂ ਹੈ। ਅਸੀਂ ਪੇਸ਼ੈਂਟ ਨੂੰ ਦੇ ਰਹੇ ਹਾਂ, ਉਹਨਾਂ ਦੀ ਸ਼ੂਗਰ ਹੁੰਦੀ ਹੈ ਤੇ ਇਹਦੇ ਕੀ ਹੈ, ਦੋ ਟਾਈਮ ਲੈਣੀ ਹੁੰਦੀ, ਸਵੇਰੇ ਤੇ ਸ਼ਾਮੀ। ਸਵੇਰੇ ਤਾਂ ਖਾਲੀ ਪੇਟ ਲੈਣੇ ਹੁੰਦੇ ਦੋ ਡਰੈਪ ਤੇ ਸ਼ਾਮ ਨੂੰ ਖਾਣਾ ਖਾਣ ਤੋਂ ਪਹਿਲਾਂ।
ਕੀ ਹੈ ਜੀ, ਕੀ ਹੈ ਜੀ ਇਹ?
ਇਹ ਆਯੁਰਵੈਦਿਕ ਡ੍ਰੌਪ ਹੈ ਸਰ।
ਇਹਦਾ ਕੀ ਕੰਮ ਹੈ ਜੀ?
ਇਹ ਸਰ ਸ਼ੂਗਰ ਨੂੰ ਕੰਟਰੋਲ ਕਰਦੀ ਹੈ, ਪੈਨਕ੍ਰੀਆਸ ਤੇ ਕੰਮ ਕਰਦੀ ਹੈ ਸਰ।
ਮਤਲਬ ਇੱਥੇ ਅੱਛਾ, ਸ਼ੂਗਰ ਨੂੰ ਮਤਲਬ ਕੰਟਰੋਲ ਕਿਵੇਂ ਜੀ?
ਕੰਟਰੋਲ ਕਰਦੀ ਹੈ ਸਰ, ਜਦੋਂ ਡ੍ਰੌਪ ਲੈਂਦੇ ਆ ਪੈਨਕ੍ਰੀਆਸ ਕੰਮ ਕਰਨ ਲੱਗ ਜਾਂਦੀ ਹੈ ਸਰ।
ਮਤਲਬ ਜਿਨ੍ਹਾਂ ਦੇ ਪੈਂਕਰੀਜ਼ ਬੰਦ ਹੈਗੇ ਨੇ, ਸ਼ੂਗਰ ਹਮੇਸ਼ਾ ਵਧੀ ਰਹਿੰਦੀ ਹੈ।
ਹਾਂ, ਉਹਨਾਂ ਦੀ ਸਰ ਜਿਹੜੀ ਸ਼ੂਗਰ ਉਹ ਘੱਟ ਹੈ ਤੇ ਕੰਟਰੋਲ 'ਚ ਕਰ ਦਿੰਦੀ ਹੈ ਸਰ।
ਜੀ ਜੀ ਜੀ, ਚਲੋ ਅਸੀਂ
ਉਹ ਮਿੱਠਾ ਵੀ ਇਹਦੇ ਨਾਲ ਲੈ ਸਕਦੇ ਨੇ ਦਵਾਈ ਦੇ ਨਾਲ।
ਜੀ ਜੀ, ਕਿੰਨੇ ਟਾਈਮ 'ਚ ਕੰਟਰੋਲ ਹੋ ਜਾਂਦੀ ਜੀ ਇਹਦੇ ਨਾਲ ਸ਼ੂਗਰ? ਸਿਰਫ ਡ੍ਰੌਪ ਨੇ ਜੀ ਇਹ?
ਇਹ ਸਰ ਡ੍ਰੌਪ ਹੀ ਹੁੰਦੇ ਨੇ, ਡ੍ਰੌਪ ਹੀ ਲੈਣੇ ਹੁੰਦੇ ਆ, ਦੋ ਟਾਈਮ ਲੈਣੇ ਹੁੰਦੇ ਆ ਤੇ ਸ਼ੂਗਰ ਕੰਟਰੋਲ 'ਚ ਰਹਿੰਦੀ ਹੈ। ਉਹ ਮਿੱਠਾ ਵਗੈਰਾ ਖਾ ਸਕਦੇ ਆ, ਕੋਈ ਪ੍ਰੋਬਲਮ ਨਹੀਂ।
ਜੀ ਜੀ। ਅੱਛਾ, ਇਹ ਤਾਂ ਜਿਹੜੀ ਗੋਡਿਆਂ ਦੀ ਗਰੀਸ ਹੈਗੀ ਹੈ ਪ੍ਰਧਾਨ ਜੀ, ਜਿਹੜੀ ਇਹ ਗੋਡਿਆਂ ਦੀ ਗਰੀਸ ਹੈ ਜਿਹੜੀ ਇੱਥੇ ਤੁਸੀਂ ਜਿਹੜਾ ਸੰਗਤ ਦੀ ਸੇਵਾ ਕਰ ਰਹੇ ਹੋ, ਤੇ ਜਿਹੜੇ ਲੋਕ ਇਸ ਵੇਲੇ ਤੁਹਾਨੂੰ ਵੇਖ ਰਹੇ ਨੇ ਉਹ ਕਿਵੇਂ ਮੰਗਾ ਸਕਦੇ ਨੇ?
ਇਹ ਮੰਗਾ ਸਕਦੇ, ਆਪਣਾ ਐਡਰੈਸ ਹੈ ਜੀ।
ਅੱਛਾ, ਉਹਨਾਂ ਵਾਸਤੇ ਕੀ ਆਪਸ਼ਨ ਹੈਗਾ?
ਉਹਨਾਂ ਵਾਸਤੇ ਆਪਸ਼ਨ ਹੈ, ਜਾਂ ਤਾਂ ਫੋਨ ਨੰਬਰ ਸਕਰੀਨ 'ਤੇ ਚੱਲਣਗੇ, ਇਹ ਤੁਸੀਂ ਸਕਰੀਨ 'ਤੇ ਜੋ ਚਲਾਓਗੇ ਨਾ, ਇਹ ਫੋਨ ਕਰਕੇ ਮੰਗਵਾ ਸਕਦੇ ਆ, ਕੋਈ ਦਿੱਕਤ ਨਹੀਂ ਹੈਗੀ।
ਅੱਛਾ, ਨਹੀਂ ਮਤਲਬ ਜਿਨ੍ਹਾਂ ਨੇ ਜਿਨ੍ਹਾਂ ਨੇ ਅਸੀਂ ਤਾਂ ਸੇਵਾ ਦੀ ਗੱਲ ਕਰਦੇ ਹਾਂ ਤੁਹਾਡੇ ਨਾਲ, ਸੇਵਾ ਦੀ ਗੱਲ ਕਰਦੇ ਹਾਂ, ਜਿਹੜੇ ਲੋਕ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ ਉਹਨਾਂ ਨੇ ਟੈਸਟ ਕਰਨਾ, ਉਹ ਕਿਵੇਂ ਟੈਸਟ ਕਰ ਸਕਦੇ ਨੇ?
ਜੇ ਕਿਸੇ ਨੇ ਮਿਲਣਾ ਚਾਹੁੰਦਾ ਹੈ, ਉਹ ਆ ਕੇ ਗੁਰੂ ਘਰ ਆ ਜਾਣ, ਭਾਈ ਜੈਤਾ ਜੀ ਦਾ ਗੁਰਦੁਆਰਾ ਫੇਸ ਤਿੰਨ ਮੋਹਾਲੀ, ਉੱਥੇ ਸਾਡਾ ਕਲੀਨਿਕ ਖੁੱਲ੍ਹਿਆ ਹੋਇਆ, ਅਤੇ ਉੱਥੇ ਆ ਕੇ ਜਦੋਂ ਮਰਜ਼ੀ ਆ ਕੇ ਟੈਸਟ ਕਰ ਸਕਦੇ ਆ।
ਅੱਛਾ, ਕਿਹੜੇ ਗੁਰੂ ਘਰ ਜੀ? ਅੱਛਾ ਜੀ, ਅੱਛਾ, ਮਤਲਬ ਉੱਥੇ ਆ ਕੇ ਕੋਈ ਪੈਸਾ ਨਹੀਂ ਲਓਗੇ?
ਨਾ, ਕੋਈ ਪੈਸਾ ਨਹੀਂ, ਕੋਈ ਸੇਵਾ ਕਰਦੇ ਆ।
ਅੱਛਾ, ਉੱਥੇ ਸੇਵਾ ਸੇਵਾ ਕਰਦੇ ਹੋ? ਜੀ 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 ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਪ੍ਰਧਾਨ ਜੀ ਸਾਰੀ ਗੱਲਬਾਤ ਦੇ ਲਈ।
ਹਾਂ।
ਸੋ ਇਹ ਤਸਵੀਰਾਂ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਸੰਗਤ ਹੈਗੀ ਹੈ ਵੱਡੀ ਗਿਣਤੀ 'ਚ ਇੱਥੇ ਪਹੁੰਚੀ ਹੋਈ ਹੈ, ਜਿਹੜੇ ਲੋਕਾਂ ਨੂੰ ਫਾਇਦਾ ਹੋਇਆ ਗੋਡਿਆਂ 'ਚ, ਮੋਢਿਆਂ 'ਚ, ਉਹ ਨਾਲ ਦੀ ਨਾਲ ਇੱਥੇ ਜਿਹੜਾ ਤੁਹਾਨੂੰ ਦੱਸ ਰਹੇ ਨੇ। ਸੋ ਸਾਡੇ ਨਾਲ ਇੱਕ ਹੋਰ ਭੈਣ ਜੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਉਹ ਮਸਾਜ ਇੱਥੋਂ ਇਹੀ ਗੋਡਿਆਂ ਦੀ ਗਰੀਸ ਤੋਂ ਗਰੀਸ ਲਵਾ ਕੇ ਗਏ ਸੀ। ਕਿੱਥੇ ਗਰੀਸ ਲਵਾਈ ਸੀ ਤੁਸੀਂ ਇਹ?
ਹਾਂਜੀ, ਨੀਸ ਤੇ ਹੈ।
ਅ, ਗੋਡੇ ਤੇ ਲਵਾਈ ਸੀ?
ਹਾਂਜੀ ਹਾਂਜੀ।
ਕੀ ਪ੍ਰੋਬਲਮ ਸੀ ਤੁਹਾਨੂੰ?
ਹਲਕੀ ਜਿਹੀ ਆਵਾਜ਼ ਆਉਂਦੀ ਸੀ, ਸਟਾਰਟ ਹੀ ਹੈ ਮਤਲਬ ਹਲੇ।
ਅੱਛਾ ਜੀ, ਅਜੇ ਸਟਾਰਟਿੰਗ ਸਟਾਰਟਿੰਗ ਹੈ।
ਹਾਂ ਹਾਂ।
ਫਿਰ ਕੀ ਹੋਇਆ?
ਇਹਨਾਂ ਨੇ ਪੁਆਇੰਟਸ ਦੱਬੇ ਔਰ ਮਾਲਿਸ਼ ਕੀਤੀ।
ਜੀ ਜੀ ਜੀ।
ਹਾਂ, ਕਾਫੀ ਆਰਾਮ।
ਮਾਲਿਸ਼ ਕਿਸ ਚੀਜ਼ ਦੀ ਕੀਤੀ ਸੀ?
ਇਹ ਕਰੀਮ ਲਗਾਈ ਕੋਈ।
ਅੱਛਾ, ਇਹ ਆਈ ਵਾਲੀ ਜਿਹੜੀ ਆ ਇਹਦੇ ਚੋਂ ਕੱਢ ਕੇ ਲਾਈ ਸੀ?
ਹਾਂਜੀ ਹਾਂਜੀ।
ਅੱਛਾ, ਤੇ ਕਿੰਨਾ ਕੁ ਫਰਕ ਪਿਆ ਤੁਹਾਨੂੰ ਫਿਰ ਲਗਾਉਣ ਸਾਰੇ ਗਰੀਸ?
ਹਾਲੇ ਫਿਲਹਾਲ ਤਾਂ ਕਾਫੀ ਫਰਕ ਲੱਗ ਰਿਹਾ।
ਕਿੰਨਾ ਕੁ ਫਰਕ ਲੱਗਦਾ ਰੁਪਈਏ 'ਚ?
ਰੁਪਈਏ ਚੋਂ ਨੱਬੇ ਤਾਂ ਹੈਗਾ ਹੀ ਆ।
ਨੱਬੇ ਪਰਸੈਂਟ?
ਹਾਂ, ਨਹੀਂ ਮੈਨੂੰ ਪਹਿਲਾਂ ਹੈਵੀ ਹੈਵੀ ਲੱਗਦਾ ਸੀ, ਹੁਣ ਨਹੀਂ ਲੱਗ ਰਿਹਾ ਮਤਲਬ ਹੈਵੀ।
ਮਤਲਬ ਤੁਸੀਂ ਇਹ ਕਹਿ ਰਹੇ। ਅੱਛਾ, ਮਤਲਬ ਹੈਵੀ ਕਿਵੇਂ ਲੱਗਦਾ ਸੀ?
ਹਾਂਜੀ ਹਾਂਜੀ।
ਕਿੰਨੇ ਟਾਈਮ ਦੀ ਪ੍ਰੋਬਲਮ ਤੁਸੀਂ ਕਹਿ ਰਹੇ ਵੀ ਸ਼ੁਰੂ ਹੋਈ ਹੈ ਹਜੇ?
ਹਾਂ, ਪੰਜ ਛੇ ਮਹੀਨੇ ਹੋਏ ਆ।
ਪੰਜ ਛੇ ਮਹੀਨੇ ਹੋਏ। ਕੋਈ ਕੋਈ ਦਵਾਈ ਕੁਝ ਹੋਰ ਲੈ ਰਹੇ ਹੋ ਗੋਡਿਆਂ ਦੀ? ਨਹੀਂ?
ਨਹੀਂ, ਵਿਟਾਮਿਨ ਸੀ ਲਾ ਰਹੀ ਬਸ।
ਅੱਛਾ, ਵਿਟਾਮਿਨਸ ਲੈ ਰਹੇ ਹੋ। ਤੁਹਾਨੂੰ ਲੱਗਦਾ ਹੈ ਕਿ ਇਹਨਾਂ ਇਹਦੇ ਨਾਲ ਫਰਕ ਪੈਂਦਾ, ਫਰਕ ਪਊਗਾ ਜੇ ਲਗਾਤਾਰ ਯੂਜ਼ ਕਰੋ ਤੁਸੀਂ?
ਹਾਂ, ਇੱਕ ਵਾਰੀ ਚ ਹੋਇਆ ਤੇ ਨੈਚੁਰਲੀ ਹੋਏਗਾ ਹੀ।
ਲੱਗਦਾ ਵੀ ਇੰਨੀ ਛੇਤੀ ਨੱਬੇ ਪਰਸੈਂਟ ਤੱਕ ਰਿਜ਼ਲਟ ਤੁਹਾਨੂੰ ਮਿਲਿਆ?
ਹਾਂ, ਪਤਾ ਨਹੀਂ ਸਟਾਰਟਿੰਗ ਸੀ ਤਾਂ ਕਰਕੇ ਹੋ ਸਕਦਾ ਹਾਲੇ। ਹਾਂ ਹਾਂ।
ਅੱਛਾ, ਮਤਲਬ ਇੰਨਾ ਜ਼ਿਆਦਾ ਤੁਹਾਨੂੰ ਰਿਲੀਫ ਮਿਲਿਆ। ਹੁਣ ਜਿਹੜੀ ਪਹਿਲਾਂ ਕੀ ਪ੍ਰੋਬਲਮ ਆਉਂਦੀ ਸੀ ਤੇ ਹੁਣ ਕਿਹੜੀ ਪ੍ਰੋਬਲਮ ਤੁਹਾਡੀ ਲਗਭਗ ਤੁਹਾਨੂੰ ਕਹਿ ਰਹੇ ਵੀ ਖਤਮ ਵਾਂਗੂ ਹੋ ਗਈ ਇੱਕ ਵਾਰ ਲਗਾਉਣ ਨਾਲ ਹੀ?
ਹਾਂ, ਪਹਿਲਾਂ ਹੈਵੀ ਫੀਲ ਹੋ ਰਿਹਾ ਸੀ, ਹੁਣ ਭਾਰੇ, ਹਾਂ, ਹੁਣ ਲਾਈਟ ਲੱਗ ਰਿਹਾ।
ਗੋਡੇ ਭਾਰੇ ਲੱਗਦੇ ਸੀ? ਆਲੇ ਦੁਆਲੇ ਦੱਸਿਆ ਵੀ ਮੈਂ ਲਵਾ ਕੇ ਆਈ ਹਾਂ? ਬੈਠਣ 'ਚ ਕੋਈ ਦਿੱਕਤ ਤਾਂ ਨਹੀਂ? ਕਾਫੀ ਟਾਈਮ ਬਹਿ ਕੇ ਆਏ ਹੋ ਤੁਸੀਂ।
ਨਹੀਂ, ਮੈਂ ਤਾਂ ਵੈਸੇ ਉੱਪਰ ਹੀ ਬੈਠਦੀ ਹਾਂ, ਨੀਚੇ ਬੈਠਦੀ ਨਹੀਂ।
ਅੱਛਾ ਅੱਛਾ, ਨੀਚੇ ਬੈਠਦੇ ਨਹੀਂ।
ਹੂੰ।
ਚਲੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਦੇਖੋ ਤੁਸੀਂ ਇੱਥੇ ਇਹ ਭੈਣ ਜੀ ਹੈਗੇ ਸੀ ਜਿਹੜੇ ਗੁਰੂ ਘਰ ਇੱਥੇ ਬੈਠੇ ਸੀ, ਰਾਮਗੜੀਆ ਭਵਨ ਬੈਠੇ ਸੀ ਇੱਥੇ। ਉਹਨਾਂ ਨੇ ਕਿਹਾ ਕਿ ਇੱਕ ਵਾਰ ਲਗਾਉਣ ਨਾਲ ਹੀ ਉਹਨਾਂ ਨੂੰ ਜਿਹੜਾ ਦਿੱਕਤ ਪਰੇਸ਼ਾਨੀ ਹੈਗੀ ਹੈ ਨੱਬੇ ਫੀਸਦ ਤੱਕ ਉਹਨਾਂ ਨੂੰ ਫਰਕ ਪੈ ਗਿਆ। ਸੋ ਇੱਕ ਬਾਪੂ ਜੀ ਹੈਗੇ ਨੇ, ਪ੍ਰੋਬਲਮ ਆਪਣੀ ਲੈ ਕੇ ਆਏ ਨੇ, ਇਹਨਾਂ ਨੂੰ ਗਰੀਸ ਲਗਾਈ ਜਾਣੀ ਹੈ ਤੇ ਗਰੀਸ ਲਗਾਉਣ ਤੋਂ ਬਾਅਦ ਅਸੀਂ ਬਾਪੂ ਜੀ ਨੂੰ ਪੁੱਛਾਂਗੇ। ਬਾਪੂ ਜੀ ਸਤਿ ਸ਼੍ਰੀ ਅਕਾਲ, ਕੀ ਨਾਂ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਦਲਜੀਤ ਸਿੰਘ ਨਾਂ ਹੈ।
ਬੜੇ ਖੁਸ਼ ਹੋਏ ਇੱਥੇ ਆ ਕੇ। ਕੀ ਪ੍ਰੋਬਲਮ ਲੈ ਕੇ ਆਏ ਹੋ?
ਗੋਡੇ ਆ ਜੀ।
ਗੋਡੇ ਨੇ। ਕਹਿੰਦੇ ਵੀ ਇਹ ਗਰੀਸ ਲਾਉਣ ਨਾਲ ਖਾਸਾ ਫਰਕ ਪੈਂਦਾ।
ਅੱਛਾ ਜੀ।
ਹਾਂਜੀ, ਤੇ ਅਸੀਂ ਤੁਸੀਂ ਗਰੀਸ ਲਾਓ ਫਿਰ ਅਸੀਂ ਤੁਹਾਨੂੰ ਪੁੱਛਣਾ ਵੀ ਫਰਕ ਪਿਆ ਨਹੀਂ। ਅਸੀਂ ਲਾਈਵ ਟੈਸਟ ਕਰਨ ਵਾਲੇ ਹਾਂ ਤੁਹਾਨੂੰ।
ਗਰੀਸ ਉੱਤੇ ਲਾਉਣੀ, ਮਲਣੀ ਆ।
ਹਾਂਜੀ ਹਾਂਜੀ ਜੀ, ਚਲੋ ਤੁਸੀਂ ਪ੍ਰੋਸੈਸ ਸ਼ੁਰੂ ਕਰੋ, ਫਿਰ ਅਸੀਂ ਇਹਨਾਂ ਤੋਂ ਇਹਨਾਂ ਦਾ ਰਿਵਿਊ ਲੈਂਦੇ ਹਾਂ। ਤੁਸੀਂ ਦੇਖੋ ਬਾਬਾ ਜੀ ਦੀ ਜਿਹੜੀ ਲਾਈਵ ਗਰੀਸ ਹੈਗੀ ਹੈ, ਗੋਡਿਆਂ ਦੀ ਗਰੀਸ ਜਿਹਨੂੰ ਨਾਮ ਦਿੱਤਾ ਗਿਆ ਹੈ, ਸੁੱਖ ayurveda ਵੱਲੋਂ ਜਿਹੜਾ ਇਹ ਕੈਂਪ ਹੈਗਾ, ਫ੍ਰੀ ਮੈਡੀਕਲ ਕੈਂਪ ਹੈਗਾ, ਜਿਹੜੇ ਗੋਡਿਆਂ ਦੇ ਦਰਦਾਂ ਤੋਂ ਛੁਟਕਾਰਾ ਸੰਗਤ ਨੂੰ ਦਿਵਾਉਣ ਵਾਸਤੇ ਮੁਫਤ ਦੇ ਵਿੱਚ ਜਿਹੜਾ ਕੈਂਪ ਹੈ ਇੱਥੇ ਲੱਗਿਆ ਹੋਇਆ। ਇਹ ਦੇਖੋ ਤੁਸੀਂ, ਇਹ ਉਹ ਗਰੀਸ ਹੈਗੀ ਹੈ ਜਿਸ ਦੀ ਚਰਚਾ ਮੈਨੂੰ ਲੱਗਦਾ ਕਿ ਅੱਜ ਗੁਰੂ ਘਰ ਦੇ ਵਿੱਚ ਕਾਫੀ ਹੋਈ ਹੈ। ਇਹ ਉਹੀ ਗਰੀਸ ਹੈਗੀ ਹੈ। ਇੰਨੀ ਕੀ ਗਰੀਸ ਇਹ ਗੋਡਿਆਂ ਦੇ ਉੱਤੇ ਲਗਾਉਣੀ ਹੈ। ਪ੍ਰਧਾਨ ਜੀ, ਇੰਨੀ ਕੀ ਗਰੀਸ ਲਗਵਾਉਣੀ ਫਿਰ ਤੁਸੀਂ ਜਿੰਨੀ ਕੁ ਲੱਗ ਰਹੀ ਹੈ?
ਬਿਲਕੁਲ ਬਿਲਕੁਲ ਬਿਲਕੁਲ, ਇਹ ਅੱਧਾ ਚਮਚਾ ਵੀ ਨਹੀਂ ਲੱਗਦਾ।
ਅੱਧਾ ਚਮਚਾ ਵੀ ਨਹੀਂ ਲਾਉਣਾ?
ਨੋ ਨੋ ਨੋ, ਅੱਧਾ ਵੀ ਨਹੀਂ ਲੱਗਦਾ।
ਅੱਧਾ ਚਮਚਾ ਦੋਨੇ ਗੋਡਿਆਂ ਤੇ
ਬਸ, ਹਾਂ, ਬਸ ਸੁਬਾਹ ਸ਼ਾਮ ਮਲਣੀ ਹੈ ਇਹ।
ਸਵੇਰੇ ਸ਼ਾਮ।
ਸਵੇਰੇ ਨਹਾ ਕੇ ਸ਼ਾਮ ਨੂੰ ਇਹ ਗਰਮ ਪਾਣੀ ਦੇ ਨਾਲ ਨਾ ਕਿਸੇ ਕੱਪੜੇ ਨਾਲ ਲੋਸ ਲਓ, ਨੂਣ ਪਾ ਕੇ, ਮਤਲਬ ਉਹਦੇ ਰੋਮ ਖੁੱਲ ਜਾਣ, ਗੋਡੇ ਦੇ ਰੋਮ ਖੋਲ੍ਹ ਲਓ, ਮਲ ਮਾਲਸ਼ ਕਰੋ, ਤੜਕੇ ਨੂੰ ਬੰਦਾ ਐਂ ਉੱਠੂਗਾ ਛਾਲ ਮਾਰ ਕੇ।
ਅੱਛਾ ਜੀ, ਜੀ ਜੀ ਜੀ
ਹਾਂ, ਕੋਈ ਵੀ ਜੁਆਇੰਟ, ਕੋਈ ਵੀ ਜੁਆਇੰਟ ਦੁਖਦਾ, ਇਕੱਲੇ ਗੋਡੇ ਨਹੀਂ, ਕਿਸੇ ਦਾ ਗੋਡਾ ਦੁਖਦਾ, ਮੋਢਾ ਦੁਖਦਾ, ਕਿਤੇ ਵੀ ਦੁਖਦਾ, ਬੈਕ ਪੇਨ ਆ, ਜਿੱਥੇ ਮਰਜ਼ੀ ਲਾ ਲਓ, ਐਂ ਜਾਊਗਾ ਦਰਦ।
ਜੀ ਜੀ, ਇਸ ਤਰ੍ਹਾਂ ਦਾ ਕੀ ਪਾਇਆ ਹੋਇਆ ਜੀ ਇਸ ਤਰ੍ਹਾਂ ਦਾ?
ਬਸ ਇਹ ਤਾਂ ਪ੍ਰਮਾਤਮਾ ਹੀ ਜਾਣਦਾ, ਡਾਕਟਰ ਸਾਹਿਬ ਜਾਣਦੇ ਆ ਜਿਨ੍ਹਾਂ ਨੇ ਬਣਾ ਕੇ ਮੈਨੂੰ ਕਹਿੰਦਾ ਅੰਕਲ ਆ ਲਓ ਸੇਵਾ ਕਰੋ ਜੀ। ਬਸ ਬਸ।
ਚਲੋ ਤੁਸੀਂ ਦੇਖੋ, ਅਸੀਂ ਲਾਈਵ ਟੈਸਟ ਕਰ ਰਹੇ ਹਾਂ। ਬਾਪੂ ਜੀ ਦੀ ਮਸਾਜ ਹੈਗੀ ਹੈ, ਗਰੀਸ ਨਾਲ ਕੀਤੀ ਜਾ ਰਹੀ ਹੈ। ਇਹਨਾਂ ਦਾ ਦਾਅਵਾ ਹੈ ਕਿ ਜਿਹੜੀ ਇਹ ਗਰੀਸ ਲਗਾਉਂਦੇ ਸਾਰ ਜਿਵੇਂ ਸਾਈਕਲ ਦੀ ਚੇਨ ਗਰੀਸ ਲਗਾਉਂਦੇ ਸਾਰ ਰੈਲੀ ਹੋ ਜਾਂਦੀ ਸੀ, ਉਸੇ ਤਰੀਕੇ ਨਾਲ ਇਹ ਗੋਡੇ ਨੇ ਜਿਹੜੇ ਬਾਪੂ ਜੀ ਦੇ ਰੈਲੇ ਹੋ ਜਾਣਗੇ। ਦਰਦ ਹੈਗਾ ਜੋੜਾਂ 'ਚ, ਕਿਤੇ ਵੀ ਕਿਸੇ ਵੀ ਥਾਂ ਦੇ ਉੱਤੇ ਦਰਦ ਹੈਗਾ ਤਾਂ ਉਹ ਠੀਕ ਹੋਣਾ ਸ਼ੁਰੂ ਹੋ ਜਾਂਦਾ। ਕੀ ਕਹਿ ਰਹੇ ਤੁਸੀਂ? ਸਤਿ ਸ਼੍ਰੀ ਅਕਾਲ।
ਬਿਲਕੁਲ ਠੀਕ ਹੈ ਜੀ।
ਕੀ ਨਾਂ ਹੈ ਤੁਹਾਡਾ?
ਲਖਵੀਰ ਸਿੰਘ ਜੀ।
ਅੱਛਾ, ਤੁਸੀਂ ਇੱਥੇ?
ਮੈਂ ਇੱਥੇ ਰਹਿੰਦਾ ਪਹਿਲੇ ਫੇਸ।
ਅੱਛਾ, ਪਹਿਲੇ ਫੇਸ ਰਹਿੰਦੇ ਹੋ। ਇਹ ਕੈਂਪ ਲੱਗਿਆ ਹੋਇਆ, ਕੀ ਕਹੋਗੇ?
ਕੈਂਪ ਵੀ ਸਾਰਾ ਵਧੀਆ ਜੀ, ਆਪਣਾ ਅਜੀਜ਼ ਆ ਇਹਨਾਂ ਕੈਂਪ ਦਾ। ਜਿਹੜੀ ਮਨੁੱਖਤਾ ਦੀ ਸੇਵਾ, ਇਹੀ ਵੱਡੀ ਸਭ ਤੋਂ ਸੇਵਾ ਹੈ। ਬਾਕੀ ਸੇਵਾਵਾਂ ਜਿਹੜੀਆਂ ਨਾ ਉਹ ਵਿਅਰਥ ਨੇ। ਸਭ ਤੋਂ ਵੱਡੀ ਮਨੁੱਖਤਾ ਦੀ ਸੇਵਾ ਹੈ। ਜੇ ਇਹ ਸੇਵਾ ਕਰਦੇ ਤੇ ਗੁਰੂ ਘਰ ਮੱਥਾ ਟੇਕਾ ਪ੍ਰਵਾਨ ਹੈ, ਜੇ ਨਹੀਂ ਕਰਦੇ ਤੇ ਪ੍ਰਵਾਨ ਨਹੀਂ ਹੈ। ਸਭ ਤੋਂ ਪਹਿਲਾਂ ਮਨੁੱਖਤਾ ਦੀ ਸੇਵਾ ਹੈ। ਇਹ ਕਰ ਰਹੇ, ਮੈਂ ਇਹਨਾਂ ਨੂੰ ਇਸ ਚੀਜ਼ ਦੇ ਵਧਾਈ ਦੇ ਪਾਤਰ ਨੇ।
ਇਹ ਤਾਂ ਥਾਂ ਥਾਂ ਲਗਾਉਂਦੇ ਨੇ ਜੀ ਕੈਂਪ।
ਹਾਂਜੀ, ਇਹ ਥੱਲੇ ਆਪਣਾ ਅਜੀਜ਼ ਹੈ ਜੀ, ਆਪਣਾ ਅਜੀਜ਼ ਹੈ।
ਇਹ ਬਜ਼ੁਰਗ ਸਾਡੇ, ਮੈਨੂੰ ਨਾ ਆਸ਼ੀਰਵਾਦ ਇਹਨਾਂ ਦਾ ਹੀ ਹੈ। ਇਹਨਾਂ ਨੇ ਮੈਨੂੰ ਜੋੜ ਜੋੜ ਕੇ ਨਾ ਇਹ ਗੁਰੂ ਘਰ ਨਾਲ ਜੋੜ ਕੇ ਸੇਵਾ ਦੇ ਵਿੱਚ ਲਾਇਆ। ਮੈਨੂੰ ਬੜਾ ਇਹਨਾਂ ਤੇ ਮਾਣ ਹੈ। ਸ਼ੁਰੂ ਸ਼ੁਰੂ ਚ ਮੈਂ ਜਦੋਂ ਦਾ ਇਹਨਾਂ ਦੇ ਨਾਲ ਜੁੜਿਆ ਮੈਂ, ਬਈ ਇਹਨਾਂ ਨੇ ਇਹੋ ਜਿਹੀ ਮੱਤ ਦਿੱਤੀ ਵੀ ਯਾਰ ਤੂੰ ਸੇਵਾ ਵੱਲ ਧਿਆਨ ਦੇ। ਆਪਾਂ ਸੇਵਾ ਵਿੱਚ ਲੱਗੇ ਮੈਂ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਤਸਵੀਰਾਂ ਦੇਖੋ, ਅਸੀਂ ਬਾਪੂ ਜੀ ਦੀ ਮਸਾਜ ਹੈਗੀ ਹੈ ਜਿਹੜੀ ਗਰੀਸ ਨਾਲ ਕੀਤੀ ਜਾ ਰਹੀ ਹੈ ਜੀ। ਸੋ ਦੇਖੋ ਤੁਸੀਂ, ਮਸਾਜ ਕਰਨ ਤੋਂ ਬਾਅਦ ਇਹ ਮਸ਼ੀਨ ਹੈਗੀ ਹੈ ਜਿਹੜੀ ਉਹ ਚਲਾਈ ਜਾ ਰਹੀ ਹੈ ਬਾਪੂ ਜੀ ਦੇ ਗੋਡਿਆਂ ਦੇ ਉੱਤੇ। ਇਹ ਕਹਿੰਦੇ ਨੇ ਵੀ ਨਾਲ ਦੀ ਨਾਲ ਵੀ ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈ ਜਿਵੇਂ ਹੀ ਇਹ ਗਰੀਸ ਹੈਗੀ ਹੈ ਗੋਡਿਆਂ ਦੇ ਉੱਤੇ ਲਗਾਈ ਜਾਂਦੀ ਹੈ। ਬਾਪੂ ਜੀ, ਕੁਝ ਫਰਕ ਪਿਆ?
ਹਾਂਜੀ ਹਾਂਜੀ।
ਅੱਛਾ, ਕਿੰਨੀ ਉਮਰ ਹੈ ਤੁਹਾਡੀ?
ਨੱਬੇ ਹੋਣ ਵਾਲਾ।
ਨੱਬੇ ਸਾਲ, ਕੀ ਬਾਤ ਹੈ। ਸੋ ਦੇਖੋ ਤੁਸੀਂ, ਨੱਬੇ ਸਾਲ ਦੀ ਉਮਰ 'ਚ ਬਾਪੂ ਜੀ ਕਹਿੰਦੇ ਨੇ ਵੀ ਗੋਡਿਆਂ 'ਚ ਜਿਹੜੀ ਥੋੜੀ ਦਿੱਕਤ ਹੈ, ਤੁਰਨ ਫਿਰਨ 'ਚ ਪ੍ਰੋਬਲਮ ਸੀ, ਤੇ ਹੁਣ ਇਹਨਾਂ ਨੇ ਜਿਹੜੀ ਗਰੀਸ ਲਗਾਈ ਹੈ ਗੋਡਿਆਂ ਤੇ, ਗਰੀਸ ਲਗਾਉਣ ਤੋਂ ਬਾਅਦ ਇਹ ਮਸ਼ੀਨ ਹੈਗੀ ਹੈ ਫੇਰੀ ਜਾ ਰਹੀ ਹੈ। ਤੇ ਹੁਣ ਬਾਪੂ ਜੀ ਨੂੰ ਅਸੀਂ ਪੁੱਛਣ ਵਾਲੇ ਹਾਂ, ਤੋਰ ਕੇ ਪੁੱਛਣ ਵਾਲੇ ਹਾਂ ਕਿ ਕੀ ਦਿੱਕਤ, ਕੀ ਪਰੇਸ਼ਾਨੀ ਜਿਹੜੀ ਉਹਨਾਂ ਦੀ ਦੂਰ ਹੋਈ ਹੈ। ਸੋ ਬਾਪੂ ਜੀ ਉੱਠੇ ਨੇ ਹੁਣ, ਬਾਪੂ ਜੀ ਉੱਠਣ ਤੋਂ ਬਾਅਦ ਉਹਨਾਂ ਦਾ ਤਜਰਬਾ ਸਮਝਾਂਗੇ। ਨੱਬੇ ਸਾਲ ਦੀ ਇਹਨਾਂ ਦੀ ਉਮਰ ਹੈ। ਇਹ ਕਹਿ ਰਹੇ ਸੀ ਸਾਨੂੰ ਉਦੋਂ ਪਤਾ ਲੱਗੂ ਜਦੋਂ ਅਸੀਂ ਤੁਰ ਕੇ ਦੇਖਾਂਗੇ। ਬਾਪੂ ਜੀ, ਤੁਰ ਰਹੇ ਹੋ?
ਥੋੜ੍ਹਾ ਜਿਹਾ ਹਲਕਾ ਜਾਪਦਾ।
ਹਲਕਾ ਜਿਹਾ ਫਰਕ ਪੈਂਦਾ।
ਹਾਂਜੀ ਹਾਂਜੀ।
ਤੁਹਾਨੂੰ ਕਿੰਨਾ ਕੁ ਫਰਕ ਪਿਆ?
ਪੰਦਰਾਂ ਵੀਹ ਪਰਸੈਂਟ।
ਮਤਲਬ ਪੰਦਰਾਂ ਵੀਹ ਪਰਸੈਂਟ ਤੁਹਾਨੂੰ ਲਗਾਉਂਦੇ ਸਾਰ, ਮਸਾਜ ਕਰਨ ਸਾਰ ਗਰੀਸ ਦੇ ਗਰੀਸ ਰੈਲੇ ਹੋਏ ਕੁਝ?
ਹਾਂਜੀ ਹਾਂਜੀ ਹਾਂਜੀ।
ਰੈਲੇ ਜੇ ਹੋ ਗਏ, ਹਲਕੇ ਜੇ ਹੋਏ?
ਹਲਕੇ ਹੋ ਗਏ।
ਸੋ ਤੁਸੀਂ ਪਹਿਲਾਂ ਚੱਲਣ 'ਚ ਦਿੱਕਤ ਕਿੰਨੀ ਕੁ ਸੀ ਬਾਪੂ ਜੀ?
ਇੱਥੇ ਬੜੀ ਮੁਸ਼ਕਿਲ ਆ, ਲੰਗਰ ਛਕ ਕੇ ਬੜੀ
ਤੇ ਹੁਣ ਦੇਖੋ ਤਾਂ ਤੁਰ ਕੇ ਫਿਰ। ਦੇਖੋ ਬਾਪੂ ਜੀ ਕਹਿੰਦੇ ਵੀ ਉਹ ਲੰਗਰ ਹਾਲ ਦੇ ਵਿੱਚੋਂ ਬਹੁਤ ਔਖੇ ਆਏ ਨੇ ਇਹ, ਤੇ ਹੁਣ ਇਹ ਨੱਬੇ ਸਾਲ ਇਹਨਾਂ ਦੀ ਉਮਰ ਹੈ, ਚੱਲਣ ਫਿਰਨ 'ਚ ਦਿੱਕਤ ਪਰੇਸ਼ਾਨੀ ਸੀ ਇਹਨਾਂ ਨੂੰ। ਤੇ ਇਹ ਦੇਖੋ ਤੁਸੀਂ, ਮੈਨੂੰ ਲੱਗਦਾ ਬਾਪੂ ਜੀ ਹੁਣ ਤੇ ਆਰਾਮ ਨਾਲ ਤੁਰ ਫਿਰ ਰਹੇ ਹੋ ਤੁਸੀਂ, ਹੈਂ?
ਫਰਕ ਹੈਗਾ।
ਫਰਕ ਹੈਗਾ। ਉਹਨਾਂ ਨੂੰ ਕੀ ਕਹੋਗੇ ਜਿਹੜੇ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ?
ਇਹ ਕੈਂਪ ਕੈਂਪ 'ਚ ਫਾਇਦਾ ਹੋਇਆ?
ਬਿਲਕੁਲ, ਫਿਰ ਕੀ ਕਹਿਣਾ, ਬਹੁਤ ਵਧੀਆ ਚੀਜ਼ ਆ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ।
ਅੱਛਾ,
ਸੋ ਦੇਖੋ ਤੁਸੀਂ, ਨਾ ਸਿਰਫ ਗੋਡੇ ਮੋਢੇ, ਸਗੋਂ ਇਹ ਜਿਹੜੇ ਉਹ ਕਹਿੰਦੇ ਨੇ ਵੀ ਬੇਬੇ ਦੇ ਗੋਡੇ ਤੇ ਬਾਪੂ ਦੇ ਮੋਢੇ ਸਾਰੇ ਪਰਿਵਾਰ ਨੂੰ ਤੰਗ ਕਰਦੇ ਨੇ, ਤੇ ਫਿਰ ਤੁਹਾਡੇ ਗੋਡੇ ਨੇ, ਤੁਹਾਡੇ ਮੋਢੇ ਨੇ ਜੀ ਹੁਣ।
ਆ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਨਾਂ ਹੈ ਤੁਹਾਡਾ?
ਇਹ ਮੇਰਾ ਮੋਹਨ ਸਿੰਘ ਹੈ ਜੀ, ਮੈਂ ਚੰਡੀਗੜ੍ਹ ਤੋਂ ਜੀ।
ਅੱਛਾ, ਕਿੱਥੋਂ ਆਏ ਹੋ? ਅੱਛਾ, ਚੰਡੀਗੜ੍ਹ ਤੋਂ ਆਏ ਹੋ। ਮੋਹਨ ਜੀ, ਉਹ ਕਹਿੰਦੇ ਵੀ ਬੇਬੇ ਦੇ ਗੋਡੇ ਤੇ ਬਾਪੂ ਦੇ ਮੋਢੇ ਜੇ ਦੁਖਣ ਲੱਗ ਜਾਣ ਸਾਰਾ ਘਰ ਤੰਗ ਹੋ ਜਾਂਦਾ। ਤੁਹਾਡੀ ਕੀ ਪ੍ਰੋਬਲਮ ਹੈ?
ਮੇਰੇ ਮੋਢੇ ਹੀ ਦਰਦ ਕਰਦਾ ਜੀ,
ਕੀ ਹੋਇਆ ਕੀ ਸੀ ਜੀ?
ਬੀ ਪੀ ਵਧਿਆ ਸੀਗਾ ਜੀ, ਉਸ ਤੋਂ ਬਾਅਦ ਇਹ ਜਾਮ ਹੋ ਗਿਆ। ਬੜਾ ਇਲਾਜ ਕਰਾਇਆ ਮੈਂ ਇੱਥੇ, ਆਪਣਾ ਮਲੇਰਕੋਟਲੇ ਵੀ ਜਾਂਦਾ ਰਿਹਾ ਜੀ, ਹੋਰ ਵੀ ਬਹੁਤ ਜਗ੍ਹਾ ਦਿਖਾਇਆ, ਹਾਰਟ ਦੇ ਟੈਸਟ।
ਅੱਛਾ, ਕੀ ਕਹਿੰਦੇ ਡਾਕਟਰ, ਆਪਰੇਸ਼ਨ ਦੱਸਦੇ?
ਨਹੀਂ ਨਹੀਂ ਨਹੀਂ, ਆਪਰੇਸ਼ਨ ਕੁਛ ਨਹੀਂ ਦੱਸਿਆ। ਉਹ ਕਹਿੰਦੇ ਵੀ ਥੈਰੇਪੀ ਨਾਲ ਐਕਸਰਸਾਈਜ਼ ਕਰਾਉਂਦੇ ਆ ਵੀ ਹੋ ਜਾਏਗਾ। ਮੈਂ ਐਕਸਰਸਾਈਜ਼ ਵੀ ਬਥੇਰੀਆਂ ਕਰ ਲਈਆਂ, ਘਰੇ ਮਸ਼ੀਨ ਵੀ ਲਾ ਲਈ, ਪਰ ਨਹੀਂ ਮੈਨੂੰ ਫਰਕ ਨਹੀਂ।
ਅੱਛਾ, ਕੋਈ ਫਰਕ ਨਹੀਂ ਪਿਆ। ਤੇ ਇੱਥੇ ਦਾ ਤਜਰਬਾ ਫਿਰ ਸਾਨੂੰ ਦੱਸਿਓ ਜਦੋਂ ਜਦੋਂ
ਮੈਂ ਇਹੀ ਲੱਗਿਆ ਦੇਖਣੇ, ਕਹਿੰਦੇ ਉਰੇ ਵੈਸੇ ਹੈ। ਮੈਂ ਤਾਂ ਤੁਹਾਡੀਆਂ ਬੜੀ interview ਦੇਖਦਾ ਜੀ, ਵੀ ਆਪਣਾ ਇੱਧਰ ਦੀ ਵੀ ਲੈਂਦੇ ਹੁੰਦੇ ਉੱਚਾ ਪਿੰਡ ਜਾਂ ਇੱਧਰ ਕਾਲ
ਜੀ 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 ਅਸੀਂ ਕੋਸ਼ਿਸ਼ ਕਰਦੇ ਹਾਂ ਕੁਦਰਤ ਨਾਲ ਜੋੜ ਕੇ ਜਿਹੜੇ ਐਲੋਪੈਥੀ ਵਾਲੇ ਪਾਸੇ ਖਹਿੜਾ ਛਡਾਈਏ।
ਕੇ ਰੁਕਿਆ ਜੀ। ਮੈਂ ਕਿਹਾ ਤਾਂ ਹੀ ਦੇਖ ਕੇ ਰੁਕਿਆ, ਮੈਂ ਕਿਹਾ ਸ਼ਾਇਦ ਜੀ ਮੈਨੂੰ ਫਰਕ ਪੈ ਜੇ, ਮੈਂ ਇੰਨਾ ਇਲਾਜ ਪਹਿਲਾਂ ਕਰਾਈ ਹੈ ਜੀ, ਇਹਦੇ ਖਾ ਕੇ ਵੀ ਹੋ ਜਾਏਗਾ।
ਜੀ ਜੀ, ਚਲੋ ਤੁਹਾਡਾ ਐਕਸਪੀਰੀਅੰਸ ਅਸੀਂ ਸਮਝਾਂਗੇ ਬਾਅਦ ਚ।
ਹਾਂ।
ਜੀ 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 ਕੀ ਪ੍ਰੋਬਲਮ ਲੈ ਕੇ ਆਏ ਮਾਤਾ ਜੀ ਤੁਸੀਂ?
ਦੋਏ ਫਰੋ ਫਰੋ- ਗੋਡੇ ਦੋਏ ਮੋਢੇ ਫਰੋਜ਼ਨ ਨੇ।
ਦੋਵੇਂ ਮੋਢੇ ਫਰੋਜ਼ਨ ਨੇ। ਹਾਂਜੀ ਬਾਪੂ ਜੀ, ਤੁਸੀਂ ਤਾਂ ਤੁਰੇ ਫਿਰਦੇ ਹੋ।
ਮਲ ਮਲਣ ਵਾਸਤੇ ਕੋਈ ਚੀਜ਼ ਕਿ ਬਸ ਠੀਕ ਹੈ?
ਅੱਛਾ, ਨਹੀਂ ਮਲਣ ਵਾਸਤੇ ਲੈ ਜਾਓ ਤੁਸੀਂ ਇਹਨਾਂ ਕੋਲ, ਦੇ ਰਹੇ ਨੇ, ਫ੍ਰੀ ਸੇਵਾ ਹੀ ਹੈ।
ਹਾਂ, ਦੇ ਦਿਓ। ਫ੍ਰੀ। ਅੱਛਾ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਕੀ ਕਹਿ ਰਹੇ ਹੋ?
ਇਹ ਬਹੁਤ ਲਵਾਈਆਂ ਨੇ ਇਹਦੇ
ਤੁਹਾਡੇ ਕੀ ਲੱਗਦੇ ਨੇ? ਤੁਹਾਡੇ ਦੋਸਤ ਨੇ?
ਭਰਾ ਦੋਸਤ ਸੀ।
ਅੱਛਾ, ਦੋਸਤ ਨੇ। ਕੀ ਕਿੱਥੇ ਕਿੱਥੇ ਜਾ ਕੇ ਆਏ ਉਹਨਾਂ ਨਾਲ?
ਅਸੀਂ ਜਾ ਕੇ ਆਏ ਇੱਧਰ ਚਕੋਹੀ ਪਿੰਡ ਆ ਖੰਨੇ ਕੋਲੇ, ਉੱਥੇ ਵੀ vaid ਕੋਲ ਗਏ, ਉਹਨਾਂ ਵੀ ਆਪਣਾ ਗੜਬੀਆਂ ਗੁੜਬੀਆਂ।
ਅੱਛਾ ਜੀ, ਮਤਲਬ ਖਾਸੀ ਥਾਂ ਤੇ ਫਿਰੇ ਹੋਏ ਹੋ,
ਮੈਂ ਕਹਿੰਦਾ ਵੀ ਛੱਡਿਆ ਨਹੀਂ ਕੋਈ ਮਲੇਰਕੋਟਲੇ ਤੱਕ।
ਫਰਕ ਕੋਈ ਨਹੀਂ ਪਿਆ,
ਨਹੀਂ, ਬਸ ਮੁੜ ਕੇ ਥੋੜ੍ਹੇ ਦਿਨ ਫਰਕ, ਮੁੜ ਕੇ ਫਿਰ ਉਹੀ ਹਾਲ।
ਮੁੜ ਕੇ ਫੇਰ ਉਹੀ ਹੈ।
ਹਾਂ, ਸੋਲਾਂ ਸੈਕਟਰ ਦੇ ਵਿੱਚ ਫਿਜ਼ੀਓਥੈਰੇਪੀ ਦਾ ਖੁੱਲ੍ਹਿਆ ਹੋਇਆ, ਉਹਦਾ ਵੀ ਪੈਕੇਜ ਕਰ ਲਿਆ ਉੱਥੇ ਵੀ ਬਸ।
ਜੀ ਜੀ ਜੀ, ਅੱਛਾ, ਕਿਸੇ ਪਾਸੇ ਕੋਈ ਫਰਕ ਨਹੀਂ ਪਿਆ। ਚਲੋ ਅਸੀਂ ਅੱਜ ਇਹਨਾਂ ਤੇ ਦੇਖਾਂਗੇ, ਇਹਨਾਂ ਦੀ ਕ੍ਰੋਨਿਕਲ ਡਿਜ਼ੀਜ਼ ਹੈਗੀ ਹੈ, ਕ੍ਰੋਨਿਕਲ ਬਿਮਾਰੀ, ਦਿੱਕਤ ਪਰੇਸ਼ਾਨੀ ਇਹਨਾਂ ਨੂੰ ਹੈ। ਡਾਕਟਰ ਸਾਹਿਬਾਂ ਨਾਲ ਅਸੀਂ ਇੱਕ ਵਾਰ ਫਿਰ ਤੋਂ ਗੱਲ ਕਰਦੇ ਹਾਂ। ਡਾਕਟਰ ਸਾਹਿਬਾ, ਇੱਥੇ ਲੋਕ ਆ ਰਹੇ ਨੇ, ਇਸ ਤਰ੍ਹਾਂ ਦਾ ਕੀ ਤੁਸੀਂ ਪਾਇਆ ਹੋਇਆ? ਲੋਕ ਕਹਿੰਦੇ ਨੇ ਜੀ ਸਾਨੂੰ ਲਗਾਉਣ ਸਾਰ, ਗੋਡਿਆਂ ਤੇ ਗਰੀਸ ਲਗਾਉਣ ਸਾਰ ਹੀ ਸਾਨੂੰ ਰਾਹਤ ਮਿਲਣੀ ਸ਼ੁਰੂ ਹੋ ਜਾਂਦੀ ਹੈ।
ਮੈਂ ਜਿਵੇਂ ਪਹਿਲਾਂ ਵੀ ਦੱਸਿਆ ਸੀ ਕਿ ਅਸੀਂ ਕੁਝ ਇਨਗਰੀਡੀਐਂਟਸ ਐਵੇਂ ਦੇ ਐਡ ਕੀਤੇ ਹੋਏ ਨੇ ਕਿ ਜੋ ਕਿ ਕਾਫੀ ਇਫੈਕਟਿਵ ਨੇ।
ਜੀ ਜੀ। ਅੱਛਾ, ਇੱਕ ਗੱਲ ਦੱਸੋ, ਜਿਹੜੀ ਗੋਡਿਆਂ ਦੀ ਪ੍ਰੋਬਲਮ ਹੈਗੀ ਹੈ, ਇਹਦਾ ਮੁੱਖ ਕਾਰਨ ਤੁਸੀਂ ਕੀ ਮੰਨਦੇ ਹੋ? ਅੱਜ ਕੱਲ੍ਹ ਹਰ ਬੰਦੇ ਨੂੰ ਕਿਸੇ ਦੇ ਗੋਡੇ ਦੁਖ ਰਹੇ ਨੇ, ਕਿਸੇ ਦੇ ਮੋਢੇ ਦੁਖ ਰਹੇ ਨੇ, ਕਿਸੇ ਦੀ ਪਿੱਠ 'ਚ ਦਰਦ ਹੈ, ਕਿਸੇ ਨੂੰ ਸਿਆਟਿਕਾ ਪੇਨ ਹੈ, ਕਿਸੇ ਦੀ ਪੈਰ ਦੀ ਅੱਡੀ ਦੇ ਵਿੱਚ ਦਰਦ ਹੋਈ ਜਾਂਦਾ। ਕਾਰਨ ਮੇਨ ਕੀ ਮੰਨਦੇ ਹੋ ਤੁਸੀਂ, ਮੋਟਾ ਜਿਹਾ ਕਾਰਨ ਇੱਕ?
ਐਕਚੁਅਲ ਵਿੱਚ ਸਾਡੇ ਜਿਹੜੇ ਮੇਲ ਬਜ਼ੁਰਗ ਸੀਗੇ, ਉਹ ਖੇਤਾਂ ਵਿੱਚ ਖੁਦ ਕੰਮ ਕਰਦੇ ਸੀ। ਅੱਜ ਕੱਲ੍ਹ ਅਸੀਂ ਪ੍ਰਵਾਸੀ ਮਜ਼ਦੂਰ ਲਗਾਏ ਹੋਏ ਨੇ, ਖੁਦ ਵਰਕਿੰਗ ਨਹੀਂ ਹੈ, ਦੂਜਿਆਂ 'ਤੇ ਇੰਡੀਪੈਂਡੈਂਟ ਆ, ਘਰੇ ਸਰਵੈਂਟਸ ਰੱਖੇ ਹੋਏ ਨੇ। ਹੁਣ ਸਾਡੀ ਲੇਡੀਜ਼ ਨੇ ਜਿਹੜੀਆਂ, ਅੱਜ ਕੱਲ੍ਹ ਸਟੈਂਡਿੰਗ ਕਿਚਨ ਦਾ ਜ਼ਮਾਨਾ ਆ ਗਿਆ। ਪਹਿਲਾਂ ਹੁੰਦਾ ਸੀ ਚੁੱਲ੍ਹੇ 'ਤੇ ਰੋਟੀ ਬਣਾਉਣਾ, ਤਾਂ ਬੈਠ ਕੇ ਥੋੜ੍ਹਾ ਰਿਲੈਕਸਿੰਗ ਹੋ ਜਾਂਦਾ ਸੀ। ਖੜ੍ਹੇ ਹੋਣ ਕਰਕੇ ਬੈਕ ਏਕ ਦੀ ਦਿੱਕਤ ਜ਼ਿਆਦਾ ਆ ਰਹੀ ਹੈ।
ਅੱਛਾ, ਮਤਲਬ ਜਿਹੜੇ ਸਾਡੀਆਂ ਮਾਵਾਂ ਹੈਗੀਆਂ ਨੇ, ਸਾਡੇ ਬਜ਼ੁਰਗ ਹੈਗੇ ਨੇ, ਇਹ ਜਾਂ ਜਿਹੜੀਆਂ ਲੇਡੀਜ਼ ਹੈਗੀਆਂ ਨੇ, ਜਿਹੜੀਆਂ ਖੜ੍ਹ ਕੇ ਰਸੋਈ 'ਚ ਕੰਮ ਕਰਦੇ ਨੇ, ਉਹਨਾਂ ਨੂੰ ਬੈਕ ਦੀ ਦਿੱਕਤ ਜ਼ਿਆਦਾ ਆ ਰਹੀ ਹੈ।
ਹਾਂਜੀ।
ਤੇ ਜਿਵੇਂ ਹੁਣ ਅੱਜ ਕੱਲ੍ਹ ਵਰਕਿੰਗ ਨਹੀਂ ਹੈ, ਹੁਣ ਅੱਜ ਕੱਲ੍ਹ ਘਰਾਂ 'ਚ ਜਿਵੇਂ ਨੋਹਾਂ ਆ ਗਈਆਂ ਨੇ, ਤਾਂ ਸੱਸਾਂ ਨੂੰ ਹੁੰਦਾ ਕਿ ਅਸੀਂ ਬੈਠੀਏ, ਕੰਮ ਨਹੀਂ ਕਰਨ ਦਿੰਦੇ, ਉਹ ਜ਼ਿਆਦਾ ਹੋਰ ਜੁਆਇੰਟਸ ਪੇਨ ਦੇ ਰੀਜ਼ਨਸ ਨੇ।
ਮਤਲਬ ਜਿਹੜੀਆਂ ਸਿਆਣੀਆਂ ਨੂੰਹਾਂ ਨੇ ਉਹ ਦਰਦ ਦਾ ਕਾਰਨ ਬਣ ਰਹੀਆਂ ਨੇ।
ਹਾਂਜੀ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ ਰਾਮਗੜੀਆ ਭਵਨ ਦੀਆਂ ਨੇ, ਫੇਜ਼ ਥ੍ਰੀ ਵੀ ਬਣਦੀਆਂ। ਇੱਥੇ ਸੁੱਖ ayurveda ਵੱਲੋਂ ਮੁਫਤ ਦੇ ਵਿੱਚ ਕੈਂਪ ਹੈਗਾ ਜਿਹੜਾ ਉਹ ਲਗਾਇਆ ਹੋਇਆ। ਗੋਡੇ ਮੋਢਿਆਂ ਦਾ ਜਿਹੜਾ ਕਿਤੇ ਦਰਦ ਹੈਗਾ, ਜਿਸ ਤਰੀਕੇ ਨਾਲ ਉਹ ਮਾਤਾ ਜੀ ਕਹਿ ਰਹੇ ਸੀ ਕਿ ਮੇਰੇ ਜਿਹੜੇ ਮੋਢੇ ਹੈਗੇ ਨੇ ਉਹ ਫਰੋਜ਼ਨ ਨੇ, ਔਰ ਉਸ ਤੋਂ ਬਾਅਦ ਇੱਥੇ ਮੈਡੀਸਨ ਹੈਗੀ ਜਿਹੜੀ ਗਰੀਸ ਹੈਗੀ ਹੈ, ਜਿਹੜੀ ਕਰੀਮ ਹੈਗੀ ਹੈ ਇੱਥੇ ਉਹ ਲਗਾਈ ਜਾ ਰਹੀ ਹੈ। ਔਰ ਇਹਨਾਂ ਦਾ ਕਹਿਣਾ ਹੈ ਕਿ ਬਹੁਤ ਛੇਤੀ ਇਹ ਕਰੀਮ ਦਾ ਜਿਹੜਾ ਦੇਸੀ ਕਰੀਮ ਹੈਗੀ ਹੈ, ਦੇਸੀ ਗਰੀਸ ਹੈਗੀ ਹੈ, ਇਹਦਾ ਫਾਇਦਾ ਬੜਾ ਛੇਤੀ ਹੋ ਜਾਂਦਾ। ਸੋ ਦੇਖੋ ਇਹ ਉਹ ਗਰੀਸ ਹੈਗੀ ਹੈ ਜਿਹੜੀ ਇਹਨਾਂ ਦੇ ਭਾਈ ਸਾਹਿਬ ਦੇ ਲਗਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਇੱਥੇ ਕਾਫੀ ਅੱਜ ਚਰਚਾ ਹੈਗੀ ਹੈ ਇਸ ਗਰੀਸ ਦੀ। ਔਰ ਅਸੀਂ ਹੁਣ ਪੁੱਛਾਂਗੇ ਇਹਨਾਂ ਕੋਲੋਂ ਗਰੀਸ ਲਗਾਉਣ ਤੋਂ ਬਾਅਦ ਜਦੋਂ ਇਹਨਾਂ ਦੀ ਥੈਰੇਪੀ ਹੁੰਦੀ ਹੈ, ਮਸਾਜ ਹੁੰਦੀ ਹੈ, ਕਿ ਕਿੰਨਾ ਕੁ ਫਰਕ ਹੈਗਾ ਜਿਹੜਾ ਉਹ ਇਹਨਾਂ ਨੂੰ ਇੱਥੇ ਪਿਆ ਵਾ। ਇਹ ਕਹਿੰਦੇ ਨੇ ਵੀ ਅਸੀਂ ਬਹੁਤ ਜ਼ਿਆਦਾ ਲੋਕ ਬਹੁਤ ਜ਼ਿਆਦਾ ਥਾਵਾਂ ਤੋਂ ਅਸੀਂ ਆਪਣਾ ਟਰੀਟਮੈਂਟ, ਆਪਣਾ ਇਲਾਜ ਹੈ ਜਿਹੜਾ ਉਹ ਕਰਵਾ ਚੁੱਕੇ ਹਾਂ, ਪਰ ਕਿਸੇ ਪਾਸਿਓਂ ਸਾਨੂੰ ਕੋਈ ਫਰਕ ਹੈਗਾ ਜਿਹੜਾ ਉਹ ਨਹੀਂ ਪਿਆ। ਇੱਕ ਵਾਰ ਬੀਪੀ ਵਧਿਆ ਸੀ ਇਹਨਾਂ ਭਾਈ ਸਾਹਿਬ ਦਾ, ਤੇ ਬੀਪੀ ਵਧਣ ਤੋਂ ਬਾਅਦ ਜਿਹੜੀ ਇੱਕ ਬਾਂਹ ਹੈਗੀ, ਮੋਢਾ ਹੈਗਾ, ਉਹ ਲਗਭਗ ਲਗਭਗ ਖੜ ਵਾਂਗੂ ਗਿਆ। ਸੋ ਮਾਤਾ ਜੀ ਹੁਣੇ ਹੁਣੇ ਜਿਹੜੇ ਕਰਵਾ ਕੇ ਹਟੇ ਨੇ, ਮਸਾਜ ਕਰਾ ਕੇ ਹਟੇ ਨੇ, ਤੁਹਾਡੇ ਵੀ ਗਰੀਸ ਲਾਈ ਹੈ ਜੀ ਇਹਨਾਂ ਨੇ ਚਿੱਟੀ ਜੀ?
ਹਾਂਜੀ ਹਾਂਜੀ ਜੀ।
ਕੀ ਫਰਕ ਪਿਆ? ਕੁਝ ਫਰਕ ਪਿਆ? ਕੀ ਪ੍ਰੋਬਲਮ ਸੀ ਤੁਹਾਨੂੰ?
ਮੇਰੇ ਦੋਨੋਂ ਮੋਢੇ ਫਰੋਜ਼ਨ ਸੀ ਬੇਟਾ, ਮੇਰੇ ਦੋ ਗੋਡੇ ਵੀ ਦੋਨੋਂ ਫਰੋ ਦੁਖਦੇ ਆ, ਦਰਦ ਕਰਦੇ।
ਅੱਛਾ, ਹੁਣ ਤੁਸੀਂ ਮੋਢੇ ਤੇ ਲਵਾਈਏ, ਕਿੰਨਾ ਕੁ ਫਰਕ ਪਿਆ? ਸਹੀ ਸਹੀ ਦੱਸਿਓ।
ਹਾਂਜੀ, ਆਹ ਦੇਖੋ ਥੋੜੀ ਜਿਹੀ ਪਿੱਛੇ ਜਾਣ ਲੱਗੀ, ਪਹਿਲਾਂ ਬਿਲਕੁਲ ਨਹੀਂ ਜਾਂਦੀ।
ਬਿਲਕੁਲ ਨਹੀਂ ਸੀ ਜਾਂਦੀ। ਕਿੰਨੇ ਟਾਈਮ ਤੋਂ ਪ੍ਰੋਬਲਮ ਸੀ?
ਹੋ ਗਏ ਪੰਜ ਛੇ ਸਾਲ ਕਾਕੇ, ਗੋਡਿਆਂ ਤੋਂ ਮੈਨੂੰ ਪੰਜ ਛੇ ਸਾਲ ਹੋ ਗਏ।
ਤੇ ਆ ਜਿਹੜੇ ਮੋਢੇ
ਇਹ ਵੀ ਚਾ ਪੰਜ ਛੇ ਸਾਲ ਹੋ ਗਏ, ਉਦੋਂ ਦੀ ਮੋਢੇ, ਉਦੋਂ ਦੀ ਗੋਡੇ ਆ।
ਅੱਛਾ, ਤੇ ਹੁਣ ਇਹਨਾਂ ਨੇ ਉਹ ਜਿਹੜੀ ਗਰੀਸ ਲਾਈ ਹੈ, ਇਹ ਕਿੰਨੀ ਕੁ ਲਾਈ ਹੈ ਜੀ ਭੈਣ ਜੀ? ਤੁਸੀਂ ਕਿੰਨੀ ਕੁ ਯੂਜ਼ ਕੀਤੀ?
ਥੋੜੀ ਜਿਹੀ ਲਈ ਸੀ ਨਾ।
ਕਿੰਨੀ ਕੁ ਲਾਉਣੀ ਹੁੰਦੀ ਹੈ ਜ਼ਰਾ ਸਾਨੂੰ ਦੱਸੋਗੇ?
ਬਹੁਤ ਥੋੜੀ ਜਿਹੀ ਲਾਣੀ ਹੁੰਦੀ ਹੈ ਬਸ, ਇਹਨੂੰ ਜ਼ਿਆਦਾ ਯੂਜ਼ ਕਰਨ ਦੀ ਉਹ ਨਹੀਂ ਹੈ ਵੀ ਥੋੜੀ ਜਿਹੀ ਲਾਣੀ ਹੈ।
ਜੀ ਜੀ। ਅੱਛਾ
ਹਾਂ, ਮੈਂ ਸਿਰਫ ਹੁਣ ਇਹਨਾਂ ਦੇ ਮੋਢਿਆਂ ਤੇ ਲਾਈ ਸੀ, ਮੈਂ ਥੋੜੀ ਜਿਹੀ ਸਿਰਫ ਇੰਨੀ ਕੁ ਜਿਹੀ ਲਿੱਤੀ ਹੈ, ਇੰਨੀ ਕੁ ਲਾਉਣੀ ਹੈ ਸਿਰਫ।
ਅੱਛਾ, ਇੰਨੀ ਕੀ ਗਰੀਸ ਲਾਉਣੀ ਹੈ? ਅੱਛਾ ਮਾਤਾ ਜੀ, ਇੰਨੀ ਕੁ ਲਗਾਉਣ ਨਾਲ ਫਰਕ ਪੈ ਗਿਆ?
ਹਾਂਜੀ, ਥੋੜ੍ਹਾ ਜਿਹਾ ਪਿਆ ਹੈ ਆ ਮੇਰੇ ਪਿੱਛੇ, ਬਾਜੂ ਨਹੀਂ ਨਾ ਜਾਂਦੀ ਹਲੇ ਵੀ, ਥੋੜੀ ਅੱਧੀ ਕੁ ਗਈ ਆ।
ਮਤਲਬ ਇੰਨੇ ਕੁ ਟਾਈਮ 'ਚ ਇਹਨਾਂ ਤਾਂ ਮਸਾਜ ਤੇ ਲਾ ਕੇ ਪੰਜ ਕੁ ਮਿੰਟ ਹੀ ਹੋਏ ਨੇ ਹਜੇ।
ਹਾਂਜੀ ਹਾਂਜੀ, ਆ ਪਿੱਛੇ ਥੋੜੀ ਜਿਹੀ ਜਾਂਦੀ ਹੈ ਜ਼ਿਆਦਾ।
ਤੁਹਾਨੂੰ ਲੱਗਦਾ ਕਿ ਲਗਾਤਾਰ ਜੇ ਯੂਜ਼ ਕਰੋ ਤਾਂ ਤੁਹਾਨੂੰ ਕਾਫੀ ਫਰਕ ਪਊਗਾ?
ਹੋ ਸਕਦਾ, ਹਾਂਜੀ ਹਾਂਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ ਨਾਲ ਦੀ ਨਾਲ ਲੋਕ ਕਹਿ ਰਹੇ ਨੇ ਕਿ ਥੈਰੇਪੀ ਕਰਾਉਂਦੇ ਨੇ, ਥੈਰੇਪੀ ਕਰਾਉਣ ਤੋਂ ਬਾਅਦ ਜਿਹੜਾ ਇਹ ਗਰੀਸ ਹੈਗੀ ਹੈ ਲਗਾਈ ਜਾਂਦੀ ਹੈ, ਤਾਂ ਉਸ ਤੋਂ ਬਾਅਦ ਮਾਤਾ ਜੀ ਕਹਿ ਰਹੇ ਨੇ ਦੇਖੋ ਹੁਣ ਉਹ ਮੋਢਿਆਂ ਤੋਂ ਬਾਅਦ ਹੁਣ ਗੋਡਿਆਂ ਵਾਲੇ ਪਾਸੇ ਵੀ ਹੋ ਗਏ ਨੇ। ਉਹ ਕਹਿੰਦੇ ਨੇ ਜਿਸ ਤਰੀਕੇ ਨਾਲ ਮੈਨੂੰ ਮੋਢਿਆਂ 'ਚ ਫਰਕ ਪਿਆ ਤੇ ਸਾਨੂੰ ਗੋਡਿਆਂ 'ਚ ਵੀ ਫਰਕ ਕਰੇਗੀ ਇਹ ਚੀਜ਼।
ਸੋ ਚੰਡੀਗੜ੍ਹ ਵਾਲੇ ਭਾਈ ਸਾਹਿਬ ਦੀ ਜਿਹੜੀ ਥੈਰੇਪੀ ਹੈ, ਉਹ ਲਗਭਗ ਪੂਰੀ ਹੋ ਗਈ ਹੈ। ਪਹਿਲਾਂ ਉਹਨਾਂ ਨੇ ਥੈਰੇਪੀ ਕਰਵਾਈ, ਉਸ ਤੋਂ ਬਾਅਦ ਉਹਨਾਂ ਨੇ ਇਹ ਜਿਹੜੀ ਗਰੀਸ ਹੈਗੀ ਆ ਆਪਣੇ ਮੋਢੇ ਤੇ ਲਵਾਈ। ਇਹਨਾਂ ਦਾ ਵੀ ਮੋਢਾ ਜਾਮ ਸੀ। ਸਹੀ ਸਹੀ ਦੱਸਿਓ, ਕਿੰਨਾ ਕੁ ਫਰਕ ਹੈ?
ਤੁਹਾਡੇ ਸਾਹਮਣੇ ਜੀ, ਆਹ ਦੇਖੋ, ਇਹ ਇੰਨੀ ਜਾ ਰਹੀ ਹੈ ਹੁਣ।
ਪਹਿਲਾਂ ਕਿੰਨੀ ਕੁ ਜਾਂਦੀ ਸੀ?
ਪਹਿਲੇ ਇੱਥੇ ਕੁ ਸੀਗੀ।
ਅੱਛਾ, ਹੁਣ ਮਤਲਬ ਇਹ ਤੋਂ ਉੱਪਰ ਚੱਕੀ ਗਈ।
ਹਾਂ, ਮੈਂ ਇਹਦੇ ਨਾਲ ਐਕਸਰਸਾਈਜ਼ ਘਰੇ ਵੀ ਕਰਦਾ ਹੁੰਦਾ, ਇਸ ਤਰ੍ਹਾਂ ਇਹਨੂੰ ਲਾ ਕੇ ਨਾ ਦੀਵਾਰ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਲੈ ਜਾਂਦਾ, ਫਿਰ ਅੱਗੇ ਨੂੰ ਵਧੀ ਜਾਂਦਾ।
ਜੀ। ਅੱਛਾ ਜੀ,
ਪਰ ਫਿਰ ਉਸ ਟਾਈਮ ਜਿੱਥੇ ਰੀੜ੍ਹ ਦੀ ਹੱਡੀ ਤੇ ਬੜੀ ਖਿੱਚ ਪੈਂਦੀ ਹੈ।
ਠੀਕ ਹੈ। ਹੁਣ ਖਿੱਚ ਪੈਂਦੀ ਹੈ?
ਨਹੀਂ, ਹੁਣ ਦੀਵਾਰ ਨਾਲ ਆਪਾਂ ਕਰੀ ਨਹੀਂ ਹੈ, ਪਰ ਹੁਣ ਨਹੀਂ, ਇਹਦੇ ਨਾਲ ਨਹੀਂ ਪਈ, ਹੁਣ ਤਾਂ ਇੱਥੇ ਤੱਕ ਆਪਣੇ ਤੁਹਾਡੇ ਸਾਹਮਣੇ ਉਰੇ ਤੱਕ ਚਲੇਗੀ।
ਆਹੀ ਗਰੀ- ਤੁਹਾਡੇ ਵੀ ਆਹੀ ਗਰੀਸ ਲਾਈ ਇਹਨਾਂ ਨੇ?
ਹਾਂਜੀ, ਆਹੀ ਲਾਈ ਹੈ ਜੀ।
ਆਹੀ ਗਰੀਸ ਲਾਈ ਹੈ ਜੀ।
ਹਾਂਜੀ, ਆਹੀ ਲਾਈ ਹੈ।
ਕਿੰਨਾ ਕੁ ਫਰਕ ਲੱਗਦਾ ਹੁਣ ਤੁਹਾਨੂੰ ਲੱਗ- ਦਰਦ 'ਚ?
ਨਹੀਂ, ਫਰਕ ਹੈ।
ਫਰਕ ਹੈ।
ਹਾਂ।
ਜੀ ਜੀ ਤੁਸੀਂ ਦੇਖੋ, ਅਸੀਂ ਤੁਹਾਨੂੰ ਲਾਈਵ ਟੈਸਟ ਵੀ ਇੱਥੇ ਦਿਖਾਏ ਨੇ ਜਿਹੜੇ ਲੋਕਾਂ ਦੇ ਇੱਥੇ ਹੋ ਰਹੇ ਨੇ, ਲੋਕਾਂ ਦੀਆਂ ਗੱਲਾਂ ਬਾਤਾਂ ਵੀ ਤੁਹਾਨੂੰ ਸੁਣਵਾਈਆਂ ਨੇ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਸੁੱਖ ayurveda ਦਾ ਜਿਹੜਾ ਇੱਕ ਨੰਬਰ ਹੈਗਾ ਉਹ ਸਕਰੀਨ ਦੇ ਉੱਤੇ ਦੇ ਦਿੱਤਾ ਹੈ। ਉਸ ਨੰਬਰ ਤੇ ਕਾਲ ਕਰਕੇ ਤੁਸੀਂ ਡਾਕਟਰ ਜਿਹੜੇ ਅ, ਜਸਪ੍ਰੀਤ ਨੇ, ਉਹਨਾਂ ਦੀ ਟੀਮ ਨਾਲ ਗੱਲਬਾਤ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।